ਸੋ ਜ਼ਮੀਨ ਦੀ ਰਜਿਸਟਰੀ ਗੁਰੂ ਘਰ ਦੇ ਨਾਂ ਤੇ ਹੋਈ ਤੇ Guru Tegh Bahadur Ji ਨੇ ਆਪਣੀ ਮਾਤਾ ਮਾਤਾ ਨਾਨਕੀ ਦੇ ਨਾਂ ਤੇ ਰਜਿਸਟਰੀ ਕਰਾਈ। Guru Tegh Bahadur Ji ਨੇ ਕਿਹਾ ਵੀ ਜਿਹੜਾ ਸਿੱਖ ਜਪਜੀ ਦਾ ਪਾਠ ਸਵੇਰੇ ਉੱਠ ਕੇ ਇਸ਼ਨਾਨ ਕਰਕੇ ਕਰਦਾ, ਟਿਕ ਕੇ ਮਨ ਟਿਕਾ ਕੇ, ਦੁਨੀਆ ਦਾ ਕੋਈ ਭੂਤ ਪ੍ਰੇਤ ਉਹਨੂੰ ਕੁਝ ਨਹੀਂ ਕਹਿ ਸਕਦਾ। ਹੁਣ ਸਵਾਲ ਕਰਨ ਵਾਲੇ ਦੁਕਾਨ ਦੇ ਬੰਦੇ ਆ, ਉਹ ਕਹਿੰਦੇ ਸਤਿਗੁਰੂ ਜੀ ਜਿਹੜਾ ਸਿੱਖ ਜਪਜੀ ਦਾ ਪਾਠ ਨਹੀਂ ਕਰਦਾ ਉਹਦਾ ਕੀ? ਜਿਨ੍ਹਾਂ ਨੂੰ ਪਤਾ ਹੈ ਸੰਸਾਰ ਤੋਂ ਚਲੇ ਜਾਣਾ, ਉਹ ਬੜਾ ਵਿਸਤਾਰ ਨਹੀਂ ਕਰਦੇ ਹੁੰਦੇ। ਜਿਨ੍ਹਾਂ ਨੂੰ ਪਤਾ ਹੀ ਚਲੇ ਹੀ ਜਾਣਾ ਆ, ਦੁਬਾਰਾ ਆਉਣਾ ਨਹੀਂ, ਉਹੋ ਹੀ ਦੁਨੀਆ ਦੇ ਕਾਜ ਸਵਾਰਨ ਲਈ ਬੈਠ ਜਾਂਦੇ ਹੁੰਦੇ ਆ।
Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ Gur Itihas Bill TV UK Gurbani ਉੱਪਰ। ਮੈਂ ਹਾਂ Bill Kooner ਔਰ ਮੇਰੇ ਨਾਲ ਇੱਕ ਵਾਰ ਫੇਰ ਰਣਜੀਤ ਸਿੰਘ ਜੀ ਰਾਣਾ ਹਾਜ਼ਰ ਹਨ ਸਟੂਡੀਓ ਦੇ ਵਿੱਚ। ਉਹਨਾਂ ਦਾ ਸਵਾਗਤ ਕਰਦੇ ਹਾਂ। ਭਾਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਬਹੁਤ ਸ਼ੁਕਰੀਆ ਭਾਜੀ, ਤੁਸੀਂ ਸਾਨੂੰ ਗੁਰੂ ਤੇਗ ਬਹਾਦਰ ਮਹਾਰਾਜ ਦੇ ਇਤਿਹਾਸ ਦੇ ਨਾਲ ਜੋੜਿਆ ਹੋਇਆ ਆ। ਔਰ ਆਪਾਂ ਗੱਲਬਾਤ ਕਰ ਰਹੇ ਸੀ ਪਿਛਲੇ ਪ੍ਰੋਗਰਾਮ ਦੇ ਵਿੱਚ ਕਿ ਕਿਸ ਤਰ੍ਹਾਂ ਮਹਾਰਾਜ ਫਿਰ ਕੀਰਤਪੁਰ ਸਾਹਿਬ ਤੋਂ ਅੱਗੇ ਜਦੋਂ ਗਏ ਮਾਖੋਵਾਲ ਸ਼ਹਿਰ ਤੋਂ ਬਾਅਦ ਉਹਨਾਂ ਨੇ ਅਨੰਦਪੁਰ ਸ਼ਹਿਰ ਦੀ ਗੱਲਬਾਤ ਤੱਕ ਆਪਾਂ ਪ੍ਰੋਗਰਾਮ ਕੀਤਾ ਸੀ। ਹੁਣ ਤੁਸੀਂ ਸਾਨੂੰ ਸਾਡੀ ਸਾਧ ਸੰਗਤ ਨੂੰ, ਸਾਡਾ ਪ੍ਰੋਗਰਾਮ ਦੇਖਣ ਵਾਲਿਆਂ ਨੂੰ ਇਸ ਤੋਂ ਅੱਗੇ ਦੀ ਗੱਲਬਾਤ ਦੱਸੋ
ਜੀ। ਜਿਹੜਾ ਆਪਾਂ ਜ਼ਿਕਰ ਕਰ ਰਹੇ ਸੀ ਕਿ ਸਤਿਗੁਰੂ ਕੀਰਤਪੁਰ ਤੋਂ ਗਏ ਗਾਂਹ ਰਾਜੇ ਪ੍ਰਚਾਰ ਕਰਨ ਦੇ ਲਈ, ਰਾਜਾ ਦੀਪ ਚੰਦ ਕਹਿਲੂਰੀਆ ਅੱਗੇ ਹੋ ਕੇ ਮਿਲਿਆ। ਸ਼ਰਧਾਵਸ ਕਿਉਂ ਸੀ ਉਹ ਵੀ ਆਪਾਂ ਗੱਲ ਕਰ ਲਈ ਹੈ।
ਹਾਂਜੀ ਹਾਂਜੀ।
ਤੇ ਉਹਨੇ ਬੇਨਤੀ ਕੀਤੀ ਜੀ ਮਾਖੋਵਾਲ ਪਿੰਡ ਮਾਖੋ ਦੈਂਤ ਵਸਣ ਨਹੀਂ ਦਿੰਦਾ ਪਿਆ, ਤੇ ਤੁਸੀਂ ਇੱਦਾਂ ਕਰੋ ਵੀ ਇਹ ਤੁਸੀਂ ਲੈ ਕੇ ਤੁਸੀਂ ਵਸਾਓ ਇਹਨੂੰ, ਇੱਥੇ ਲਹਿਰਾਂ ਬਾਰਾਂ ਲਾਓ ਜਿੱਦਾਂ ਕੀਰਤਪੁਰ 'ਚ ਲੱਗੀਆਂ।
ਜੀ।
ਤੇ ਸਤਿਗੁਰੂ ਜੀ ਨੇ ਆਖਿਆ ਜ਼ਮੀਨ ਮੁੱਲ ਲਵਾਂਗੇ। ਇੱਥੇ ਤੱਕ ਆਪਾਂ ਗੱਲ ਪਹੁੰਚੇ ਸੀਗੇ।
ਹਾਂਜੀ।
ਸੋ ਜ਼ਮੀਨ ਦੀ ਰਜਿਸਟਰੀ ਗੁਰੂ ਘਰ ਦੇ ਨਾਂ ਤੇ ਹੋਈ ਤੇ Guru Tegh Bahadur Ji ਨੇ ਆਪਣੀ ਮਾਤਾ ਮਾਤਾ ਨਾਨਕੀ ਦੇ ਨਾਂ ਤੇ ਰਜਿਸਟਰੀ ਕਰਾਈ, ਕਿਉਂਕਿ ਇਸ ਦੇ ਨਾਂ ਤੇ ਹੋਣਾ ਸੀ, ਪਟਾ ਲੈਣਾ ਸੀ। ਆਪਣੀ ਮਾਤਾ ਆਪਣੇ ਨਾਂ ਤੇ ਨਹੀਂ ਲਿਆ, ਮਾਤਾ ਨਾਨਕੀ ਦੇ ਨਾਂ ਤੇ ਲਿਆ।
ਹਾਂਜੀ।
ਤੇ ਅਨੰਦਪੁਰ ਜਿਹੜਾ ਪਹਿਲਾਂ ਮਾਖੋਵਾਲ ਨੂੰ ਜਦੋਂ ਵਸਾਉਣਾ ਸ਼ੁਰੂ ਕੀਤਾ, ਪਿੰਡ ਦਾ ਪਹਿਲਾ ਨਾਂ ਰੱਖਿਆ ਵੀ ਚੱਕ ਨਾਨਕੀ। ਨਾ ਪਹਿਲਾ ਨਾਂ ਅਨੰਦਪੁਰ ਨਹੀਂ ਸੀ,
ਮੈਂ ਇੱਕ ਵਾਰ ਫੇਰ ਸਾਧ ਸੰਗਤ ਨੂੰ ਦੱਸਣਾ ਚਾਹੁੰਦਾ ਹਾਂ, ਚੇਤਾ ਕਰਾਉਣਾ ਚਾਹੁੰਦਾ ਹਾਂ, ਸਭ ਨੂੰ ਪਤਾ ਹੈ ਕਿ ਦੋ ਨਾਨਕੀ ਹੋਈਆਂ, ਇੱਕ ਬੇਬੇ ਨਾਨਕੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਸਿਸਟਰ ਔਰ ਇੱਕ ਮਾਤਾ ਨਾਨਕੀ
ਜਿਹੜੇ ਗੁਰੂ ਤੇਗ ਬਹਾਦਰ ਦੇ ਮਾਤਾ ਜੀ ਸੀ।
ਹਾਂਜੀ। ਔਰ ਭਾਈ ਸਾਹਿਬ ਉਸ ਨਾਨਕੀ ਦੀ ਗੱਲ ਕਰ ਰਹੇ ਆ। ਹਾਂਜੀ।
ਮਾਤਾ ਨਾਨਕੀ ਦੇ ਨਾਂ ਤੇ। ਔਰ ਸਿੱਖ ਸੰਗਤਾਂ ਨੇ ਵੇਰਵਾ ਰੱਖਿਆ ਹੋਇਆ, ਜਦੋਂ ਭੈਣ ਦਾ ਜ਼ਿਕਰ ਆਉਂਦਾ ਭੈਣ ਨੂੰ ਬੇਬੇ ਕਹਿੰਦੇ ਹੁੰਦੇ ਸੀ, ਬੇਬੇ ਨਾਨਕੀ।
ਹਾਂਜੀ, ਬੇਬੇ ਨਾਨਕੀ।
ਤੇ ਜਦੋਂ ਨਾਨਕੀ ਗੁਰੂ ਹਰਗੋਬਿੰਦ ਸਾਹਿਬ ਦੇ ਜਿਹੜੇ ਮਹਿਲ ਹੈ, ਜਦੋਂ ਉਹਨਾਂ ਦਾ ਜ਼ਿਕਰ ਆਉਂਦਾ ਗੁਰੂ ਤੇਗ ਬਹਾਦਰ ਮਾਤਾ ਦਾ ਨਾਂ ਆਉਂਦਾ, ਫਿਰ ਮਾਤਾ ਨਾਨਕੀ, ਇੱਦਾਂ ਚੱਲਦਾ ਜੀ।
ਹਾਂਜੀ। ਤੇ ਮਾਤਾ ਨਾਨਕੀ, ਮਾਤਾ ਨਾਨਕੀ। ਹਾਂਜੀ।
ਸੋ ਮਾਤਾ ਨਾਨਕੀ ਦੇ ਨਾਂ ਤੇ ਪਟਾ ਲਿਖਿਆ ਗਿਆ।
ਤੇ ਜਿਹੜਾ ਸ਼ਹਿਰ ਵਸਾਉਣਾ ਸੀ ਉਹਦਾ ਨਾਂ ਰੱਖਿਆ ਗਿਆ ਚੱਕ ਨਾਨਕੀ।
ਚੱਕ ਨਾਨਕੀ, ਅੱਛਾ ਜੀ।
ਨਾਨਕੀ। ਅਨੰਦਪੁਰ ਦਾ ਪਹਿਲਾ ਨਾਂ ਚੱਕ ਨਾਨਕੀ ਸੀਗਾ, ਅਨੰਦਪੁਰ ਬਾਅਦ 'ਚ ਵਿਕਸਿਤ ਹੋਇਆ, ਉਹ ਵੀ ਆਪਾਂ ਗੱਲ ਕਰਾਂਗੇ ਅਨੰਦਪੁਰ ਕਿੱਦਾਂ ਨਾਂ ਆਇਆ।
ਭਾਜੀ ਇਹ ਚੱਕ, ਸੌਰੀ ਮੈਂ ਹੋਰ ਪਾਸੇ, ਚੱਕ ਨਾਂ ਦੇ ਸ਼ਹਿਰ ਬਹੁਤ ਹੈ ਨਾ ਜੀ ਪਾਕਿਸਤਾਨ 'ਚ ਸਪੈਸ਼ਲੀ।
ਉਹ ਬਾਅਦ ਇਹ ਪਾਕਿਸਤਾਨ 'ਚ ਨਹੀਂ, ਆਪਣੇ ਵਾਲੇ ਬੰਨੇ ਵੀ ਚੱਕ ਪਾਕਿਸਤਾਨੀ ਨਾਂ ਨਹੀਂ ਹੈਗਾ, ਆਪਣਾ ਨਾਂ ਆ।
ਹੈਗੇ ਆ, ਹਾਂਜੀ ਹਾਂਜੀ। ਅੱਛਾ ਜੀ।
ਜਦੋਂ ਕੋਈ ਖੂਹ ਉਸਾਰਿਆ ਜਾਂਦਾ ਸੀ ਨਾ, ਉਹਦੇ ਥੱਲੇ ਪਹਿਲਾਂ ਲੱਕੜ ਦਾ ਚੱਕ ਬਣਾ ਕੇ ਥਾਂ ਦੇ ਉੱਤੇ ਟਿਕਾਇਆ ਜਾਂਦਾ ਹੁੰਦਾ ਸੀ।
ਅੱਛਾ ਜੀ।
ਲੱਕੜ ਦਾ ਚੱਕਰ ਜਿਹਾ ਬਣਾ ਕੇ ਉਹਨੂੰ ਚੱਕ ਕਹਿੰਦੇ ਸੀਗੇ।
ਹਾਂਜੀ ਹਾਂਜੀ ਹਾਂਜੀ।
ਉਹ ਬਣਾ ਕੇ ਬਹੁਤ ਮਜ਼ਬੂਤ ਟਾਹਲੀ ਦੀ ਲੱਕੜ ਦਾ, ਜਿਹੜੀ ਪਾਣੀ ਦੇ ਨਾਲ ਭਿੱਜ ਕੇ ਹੋਰ ਮਜ਼ਬੂਤ ਹੁੰਦੀ ਜਾਵੇ, ਟਾਹਲੀ ਜਾਂ ਸ਼ਰੀਂਹ ਦੀ ਲੱਕੜ ਹੁੰਦੀ ਸੀ, ਉਹਦਾ ਪਹਿਲਾਂ ਚੱਕ ਪਾਣੀ 'ਚ ਉਤਾਰਿਆ ਜਾਂਦਾ ਸੀ, ਉਹਦੇ ਉੱਤੇ ਇੱਟਾਂ ਰੱਖ ਕੇ ਖੂਹ ਦੀ ਉਸਾਰੀ ਕੀਤੀ ਜਾਂਦੀ ਸੀ।
ਮਜ਼ਬੂਤ ਹੁੰਦੀ, ਹਾਂਜੀ ਹਾਂਜੀ ਹਾਂਜੀ। ਅੱਛਾ ਜੀ।
ਗੋਲ ਗੋਲ ਦੇ ਉੱਤੇ।
ਤਾਂ ਕਰਕੇ ਨਾ ਪੈਂਦੇ ਸੀ।
ਤੇ ਜਦੋਂ ਵੀ ਕੋਈ ਪਿੰਡ ਵਸਾਉਣਾ, ਸਭ ਤੋਂ ਪਹਿਲੀ ਲੋੜ ਕੀ ਹੈ ਜੀ? ਪਾਣੀ ਦੀ।
ਅੱਛਾ, ਪਾਣੀ ਦੀ।
ਤੇ ਫਿਰ ਪਹਿਲਾਂ ਸਭ ਤੋਂ ਚੱਕ ਹੀ ਉਤਾਰੀਦਾ ਸੀਗਾ ਪਾਣੀ ਦੇ ਵਿੱਚ, ਉਹਦੇ ਉੱਤੇ ਖੂਹ ਦੀ ਉਸਾਰੀ ਹੋਣੀ ਆ। ਸੋ ਕਹਿਣਾ ਜੀ ਚੱਕ ਵਸ ਗਿਆ, ਜੇ ਖੂਹ ਵਸ ਗਿਆ, ਚੱਕ ਵਸ ਗਿਆ, ਖੂਹ ਦਾ ਪਾਣੀ ਮਿੱਠਾ ਨਿਕਲਿਆ, ਪਿੰਡ ਵੀ ਵਸ ਜਾਣਾ।
ਚੱਕ, ਹਾਂ,
ਸੋ ਚੱਕ ਨਾਂ ਉੱਥੋਂ ਪਿਆ, ਉਸ ਚੱਕ ਤੋਂ ਪਿਆ ਆ ਪਿੰਡਾਂ ਦਾ।
ਉੱਥੋਂ ਪਿਆ। ਅੱਛਾ ਜੀ। ਚਲੋ ਬਹੁਤ ਸ਼ੁਕਰੀਆ, ਤੁਸੀਂ ਇਹ ਕਲੈਰੀਫਿਕੇਸ਼ਨ ਦਿੱਤੀ ਆ।
ਔਰ ਇਹ ਇੱਕ ਯਾਨੀ ਸਾਡੇ ਸੱਭਿਆਚਾਰ ਦੀ ਗੱਲ ਹੈ।
ਹਾਂਜੀ।
ਤੇ ਚੱਕ ਜਦੋਂ ਉਤਾਰਦੇ ਸੀ ਉਸ ਦਿਨ ਤਾਂ ਕਹਿੰਦੇ ਅੱਜ ਹੁਣ ਚੱਕ ਉਤਰ ਗਿਆ ਆ, ਖੂਹ ਦੀ ਉਸਾਰੀ ਸ਼ੁਰੂ ਹੋ ਗਈ, ਇਹਦਾ ਮਤਲਬ ਪਾਣੀ ਉੱਥੋਂ ਨਿਕਲ ਆਇਆ ਥੱਲਿਓ, ਪਾਣੀ ਮਿੱਠਾ ਵੀ ਆ, ਇਸ ਕਰਕੇ ਠੀਕ ਆ, ਹੁਣ ਪਿੰਡ ਵਸ ਹੀ ਜਾਣਾ ਆ ਚੱਕ ਤੋਂ।
ਉਦੋਂ ਤਾਂ ਸ਼ਾਇਦ ਮਿੱਠੇ ਚੌਲ ਖਾਂਦੇ ਹੋਣੇ।
ਆ ਉਦੋਂ ਮਿੱਠੇ ਚੌਲ ਹੀ ਖਾਏ ਜਾਂਦੇ ਸੀ, ਗੱਲ ਵਿੱਚ ਸ਼ੱਕਰ ਵੀ ਸੁੱਟੀ ਜਾਂਦੀ ਸੀ, ਗੁੜ ਸ਼ੱਕਰ ਹੀ ਹੁੰਦਾ ਸੀ ਉਦੋਂ ਉਹਨਾਂ ਦਿਨਾਂ 'ਚ।
ਹਾਂਜੀ। ਹਾਂਜੀ ਹਾਂਜੀ। ਹਾਂਜੀ
ਖੈਰ, ਪਿੰਡ ਦੀ ਉਸਾਰੀ ਸ਼ੁਰੂ ਹੋਈ ਤੇ ਕਈ ਕਮਜ਼ੋਰ ਬਿਰਤੀ ਵਾਲੇ ਵੀ ਸਿੱਖ ਹੁੰਦੇ ਆ, ਸਿੱਖਾਂ ਦੇ ਵਿੱਚ ਵੀ ਸ਼ਰਧਾਲੂ ਵੀ ਜਿਹੜੇ ਹਾਲੇ ਪੂਰੇ ਨਹੀਂ ਹੁੰਦੇ, ਸਾਡੇ ਵਰਗੇ ਵੀ ਤਾਂ ਨਾਮਧਾਰੀ ਵੀ ਤਾਂ ਹੁੰਦੇ ਹੀ ਆ ਨਾ।
ਹਾਂਜੀ। ਬਿਲਕੁਲ।
ਉਹਨਾਂ ਨੇ ਆ ਕੇ ਕਹਿਣਾ ਸ਼ੁਰੂ ਕਰਤਾ ਵੀ ਸਤਿਗੁਰੂ ਜੀ ਮਾਖੋ ਦੈਂਤ ਜੇ ਲੋਕਾਂ ਨੂੰ ਤੰਗ ਕਰਦਾ ਸੀ, ਉਹਨਾਂ ਦੇ ਘਰ ਨਹੀਂ ਵਸਣ ਦਿੰਦਾ, ਅਸੀਂ ਹੁਣ ਘਰ ਪਾਉਣੇ ਜੇ ਸ਼ੁਰੂ ਕਰਨੇ ਆ ਤੇ ਸਾਡੇ ਕਿਹੜਾ ਵਸਣ ਦਊਗਾ, ਸਾਨੂੰ ਤੰਗ ਵੀ ਕਰਦਾ। ਕਿਸੇ ਨੇ ਆਖੀ ਤਾਂ ਕਹਿੰਦਾ ਸਾਨੂੰ ਤੰਗ ਵੀ ਕਰਦਾ ਆ।
ਤੰਗ ਵੀ ਕਰਦਾ।
ਤੇ ਸਤਿਗੁਰੂ ਜੀ Guru Tegh Bahadur Ji ਨੇ ਕਿਹਾ ਵੀ ਜਿਹੜਾ ਸਿੱਖ ਜਪਜੀ ਦਾ ਪਾਠ ਸਵੇਰੇ ਉੱਠ ਕੇ ਇਸ਼ਨਾਨ ਕਰਕੇ ਕਰਦਾ, ਟਿਕ ਕੇ ਮਨ ਟਿਕਾ ਕੇ, ਦੁਨੀਆ ਦਾ ਕੋਈ ਭੂਤ ਪ੍ਰੇਤ ਉਹਨੂੰ ਕੁਝ ਨਹੀਂ ਕਹਿ ਸਕਦਾ। ਯਾਨੀ ਕਿ ਇਹ ਗੱਲ ਉਦੋਂ ਵੀ ਤੇ ਅੱਜ ਵੀ ਗੁਰੂ ਦੇ ਬਚਨ ਸਦਾ ਲਈ ਸੱਚ ਹੈ।
ਅੱਜ ਵੀ ਮੈਂ ਕਹਿਣ ਹੀ ਲੱਗਾ ਸੀ ਕਿ ਇਹ ਤਾਂ ਅੱਜ ਵੀ ਅਸੀਂ ਮੰਨਦੇ ਇਸ ਗੱਲ ਨੂੰ ਤਾਂ।
ਜਿਹੜਾ ਸਿੱਖ ਸਵੇਰੇ ਉੱਠ ਕੇ ਇਸ਼ਨਾਨ ਕਰਕੇ ਮਨ ਟਿਕਾ ਕੇ ਜਪਜੀ ਦਾ ਪਾਠ ਕਰਦਾ ਆ ਔਰ ਉਹਦੇ 'ਚ ਮਨ ਟਿਕਾਉਂਦਾ ਹੈ, ਇਕਾਗਰਚਿੱਤ ਹੁੰਦਾ ਆ, ਗੁਰੂ ਤੇ ਸ਼ਰਧਾ ਰੱਖਦਾ, ਉਹਨੂੰ ਕੋਈ ਭੂਤ ਪ੍ਰੇਤ ਕੁਛ ਨਹੀਂ ਕਹਿੰਦਾ।
ਹਾਂਜੀ ਹਾਂਜੀ।
ਇਹ ਗੁਰੂ ਸਾਹਿਬ ਦੇ ਬਚਨ ਗੁਰੂ ਸਾਹਿਬ ਨੇ ਕੀਤੇ। ਹੁਣ ਸਵਾਲ ਕਰਨ ਵਾਲੇ ਦੁਕਾਨ ਦੇ ਬੰਦੇ ਆ, ਉਹ ਕਹਿੰਦੇ ਸਤਿਗੁਰੂ ਜੀ ਜਿਹੜਾ ਸਿੱਖ ਜਪਜੀ ਦਾ ਪਾਠ ਨਹੀਂ ਕਰਦਾ ਉਹਦਾ ਕੀ? ਤੇ ਸਤਿਗੁਰੂ ਜੀ ਕਹਿੰਦੇ ਜਿਹੜਾ ਗੁਰੂ ਦਾ ਸਿੱਖ ਹੋ ਕੇ ਜਪਜੀ ਦਾ ਪਾਠ ਹੀ ਨਹੀਂ ਕਰਦਾ, ਉਦੋਂ ਵੱਡਾ ਭੂਤ ਫਿਰ ਕਿਹੜਾ ਹੋਇਆ?
ਉਹ ਤਾਂ ਖੁਦ ਹੀ ਭੂਤ ਹੋ ਗਿਆ ਜੀ।
ਉਹ ਤਾਂ ਆਪ ਭੂਤ ਆ। ਵੀ ਜਿਹੜਾ ਸਿੱਖ ਹੋ ਗਿਆ ਪਰ ਮੁੱਢਲੀ ਬਾਣੀ ਹੈ ਜਿਹਦਾ ਪਾਠ ਕਰਨਾ ਬੜਾ ਜ਼ਰੂਰੀ ਆ, ਜਿੱਥੋਂ ਗੱਲ ਸ਼ੁਰੂਆਤ ਹੋਣੀ ਆ, ਤੇ ਲੈ ਬਣ ਤਾਂ ਗਿਆ ਗੁਰੂ ਦਾ ਸਿੱਖ, ਪਰ ਜਪਜੀ ਦਾ ਪਾਠ ਵੀ ਨਹੀਂ ਕਰਦਾ ਸਵੇਰੇ ਟਿਕ ਕੇ, ਤੇ ਫਿਰ ਉਹ ਕਾਹਦਾ ਸਿੱਖ ਆ?
ਹਾਂਜੀ
ਫਿਰ ਉਦੋਂ ਵੱਡਾ ਸਤਿਗੁਰੂ ਕਹਿੰਦੇ ਭੂਤ ਕੋਈ ਨਹੀਂ, ਉਹਨੂੰ ਭੂਤ ਨੇ ਕਿਸੇ ਨੇ ਕੀ ਕਹਿਣਾ, ਉਹ ਤਾਂ ਆਪ ਭੂਤ ਆ।
ਬਹੁਤ
ਸੋ ਸਤਿਗੁਰੂ ਜੀ ਨੇ ਦੋਨੇ ਬੰਨੇ ਇੱਕ ਤਰ੍ਹਾਂ ਦੀ ਚੇਤਾਵਨੀ ਵੀ ਦੇ ਦਿੱਤੀ ਕਿ ਸਿੱਖ ਨੇ ਜਪਜੀ ਦਾ ਪਾਠ ਸਵੇਰੇ ਉੱਠ ਕੇ ਟਿਕ ਕੇ ਜ਼ਰੂਰ ਕਰਨਾ, ਤੇ ਜਿਹੜਾ ਕਰੂਗਾ ਉਹ ਹਰ ਤਰ੍ਹਾਂ ਦੇ ਭੂਤ ਪ੍ਰੇਤ ਤੋਂ ਬਚਿਆ ਰਹੂਗਾ।
ਚੇਤਾਵਨੀ ਵੀ ਦੇ ਦਿੱਤੀ।
ਇਹ ਜਾਣੀ ਕਿ ਬਹੁਤ ਵੱਡੀ ਇੱਕ ਤਰ੍ਹਾਂ ਦੀ ਵਰਦਾਨ ਆ, ਬਖਸ਼ਿਸ਼ ਆ ਸਤਿਗੁਰੂ ਜੀ ਦੀ।
ਅੱਛਾ ਜੀ, ਬਿਲਕੁਲ ਵਰਦਾਨ ਹੈ। ਹਾਂਜੀ ਹਾਂਜੀ
ਤੇ ਸਤਿਗੁਰੂ ਜੀ ਨੇ ਗੁਰੂ ਘਰ ਦੀ ਉਸਾਰੀ ਸ਼ੁਰੂ ਕਰਤੀ। ਚੱਕ ਹੋ ਗਿਆ, ਖੂਹ ਹੋ ਗਿਆ, ਉਸਾਰੀ ਹੋ ਗਈ। ਉਹ ਖੂਹ ਅੱਜ ਵੀ ਹੈਗਾ ਆ, ਭੌਰਾ ਸਾਹਿਬ ਵਾਲਾ ਖੂਹ ਜਿਹੜਾ ਗੁਰੂ ਤੇਗ ਬਹਾਦਰ ਨੇ ਪਹਿਲਾਂ ਬਣਾਇਆ ਸੀਗਾ, ਉਹਨੂੰ ਭੌਰਾ ਸਾਹਿਬ ਵਾਲਾ ਖੂਹ ਕਹਿ ਦਿੰਦੇ ਆ, ਗੁਰੂ ਤੇਗ ਬਹਾਦਰ ਦੇ ਘਰ ਵਾਲਾ ਖੂਹ।
ਹਾਂਜੀ। ਅੱਛਾ ਜੀ,
ਉਹ ਖੂਹ ਅੱਜ ਵੀ ਅਨੰਦਪੁਰ ਸਾਹਿਬ 'ਚ ਹੈਗਾ ਆ। ਔਰ ਉਹ ਖੂਹ ਜਿਹੜਾ ਅਨੰਦਪੁਰ ਦੇ ਗੜ੍ਹ ਦੇ ਕਿਲ੍ਹੇ 'ਚ ਗੁਰੂ ਗੋਬਿੰਦ ਸਿੰਘ ਨੇ ਬਣਾਇਆ ਸੀ, ਬੌਲੀ ਸਾਹਿਬ ਵਾਲਾ ਖੂਹ, ਜਿਹਦੀਆਂ 200 ਤੋਂ ਉੱਤੇ ਪੌੜੀਆਂ ਉਤਰ ਕੇ ਥੱਲੇ ਜਾਣਾ ਪੈਂਦਾ, ਉਹ ਵੀ ਖੂਹ ਅੱਜ ਹੈਗਾ ਆ। ਉਹ ਯਾਨੀ ਕਿ ਉਦੋਂ ਦੀਆਂ ਨਿਸ਼ਾਨੀਆਂ ਸਾਂਭੀਆਂ ਹੈਗੀਆਂ ਹੋਈਆਂ।
ਮਤਲਬ ਨਿਸ਼ਾਨੀਆਂ ਰੱਖੀਆਂ, ਪਾਣੀ ਤਾਂ ਸ਼ਾਇਦ ਨਹੀਂ ਹੋਊਗਾ ਹੁਣ।
ਜਲ ਵੀ ਹੈਗਾ ਜੀ ਉਹਨਾਂ ਖੂਹਾਂ 'ਚ, ਬੌਲੀ 'ਚ ਵੀ ਜਲ ਹੈਗਾ, ਉਹਨਾਂ ਖੂਹਾਂ 'ਚ ਵੀ ਜਲ ਹੈਗਾ ਆ ਜਿਹੜਾ ਹੈਗਾ ਆ।
ਹੈਗਾ? ਅੱਛਾ ਜੀ, ਕਿਆ ਬਾਤ, ਬਹੁਤ ਬਹੁਤ ਅੱਛੀ ਗੱਲ ਹੈ ਜੀ।
ਸੋ ਸ਼ਹਿਰ ਵਸਣਾ ਸ਼ੁਰੂ ਹੋ ਗਿਆ। ਇੱਕ ਬੰਨੇ ਸ਼ਹਿਰ ਵਸਣਾ ਸ਼ੁਰੂ ਹੋ ਗਿਆ, ਹੁਣ ਲੋਕਾਂ ਨੇ ਬਾਹਰਲਿਆਂ ਦੂਜਿਆਂ ਨੇ ਵੀ ਆਉਣਾ ਸ਼ੁਰੂ ਕਰ ਦਿੱਤਾ। ਸਤਿਗੁਰੂ ਦੀ ਮਹਿਮਾ ਫੈਲਣੀ ਸ਼ੁਰੂ ਹੋ ਗਈ। ਕਿਉਂ ਮਾਖੋ ਦੈਂਤ ਜਿਹੜਾ ਸੀ ਸ਼ਹਿਰ ਉੱਜੜ ਗਿਆ ਸੀ, ਸਤਿਗੁਰੂ ਨੇ ਉਹ ਜ਼ਮੀਨ ਲੈ ਲਈ, ਉਹ 'ਚ ਖੇਤੀ ਵੀ ਹੋਣ ਲੱਗ ਪਈ ਆ, ਖੇਤੀ ਵੀ ਹੁੰਦੀ ਆ, ਘਰ ਵੀ ਬਣਨ ਲੱਗ ਪਿਆ ਤੇ ਉੱਥੇ ਰੌਣਕਾਂ ਵੀ ਲੱਗ ਗਈਆਂ ਆ, ਤੇ ਉਹ ਜੰਗਲ 'ਚ ਮੰਗਲ ਹੋ ਗਿਆ ਆ, ਤੇ ਲੋਕਾਂ ਨੇ ਬਾਹਰੋਂ ਆਉਣੇ ਸ਼ੁਰੂ ਕਰ ਦਿੱਤਾ। ਉਹਨਾਂ ਦਿਨਾਂ 'ਚ ਸੈਯਦ ਮੌਲੇ ਸ਼ਾਹ, ਉਹ ਵੀ ਚੱਕ ਨਾਨਕੀ 'ਚ ਆਇਆ, ਵੱਡਾ ਪੀਰ ਸੀ।
ਉਹ ਕਿਹੜੀ ਮਹਾਂਪੁਰਸ਼ ਸੀਗੇ ਜੀ?
ਉਹ ਸੈਯਦ ਹੁੰਦਾ ਇਸਲਾਮ ਵਾਲਾ।
ਹਾਂਜੀ ਹਾਂਜੀ, ਉਹ ਤਾਂ ਹੈ।
ਸੈਯਦ ਦਾ ਮਤਲਬ ਹੀ ਇਹ ਆ ਕਿ ਹਜ਼ਰਤ ਮੁਹੰਮਦ ਸਾਹਿਬ ਦੇ ਪਰਿਵਾਰ ਚੋਂ ਕਿਸੇ ਤਰੀਕੇ ਦਾ ਜੁੜਿਆ ਹੋਇਆ। ਜਿੰਨੇ ਸੈਯਦ ਆ ਉਹ ਆਪਣੇ ਆਪ ਨੂੰ ਉੱਚੀ ਕੁੱਲ ਵਾਲੇ ਗਿਣਦੇ, ਜਿੱਦਾਂ ਆਪਣੇ ਬ੍ਰਾਹਮਣ ਗਿਣਦੇ ਆ, ਤੇ ਉੱਦਾਂ ਸੈਯਦ ਉਹ ਆਪਣਾ ਕਿਸੇ ਨਾ ਕਿਸੇ ਤਰੀਕੇ ਨਾਲ ਨਾਤਾ ਜਿਹੜਾ ਆ, ਅੱਜ ਵੀ ਜਿਹੜਾ ਆਪਣੇ ਆਪ ਨੂੰ ਸੈਯਦ ਕਹਾਉਂਦਾ ਆ, ਉਹ ਕਿਸੇ ਨਾ ਕਿਸੇ ਤਰੀਕੇ ਨਾਲ ਆਪਣਾ ਨਾਤਾ ਹਜ਼ਰਤ ਮੁਹੰਮਦ ਸਾਹਿਬ ਦੇ ਨਾਲ ਜੋੜਦਾ ਆ, ਜਾਂ ਹਜ਼ਰਤ ਮੁਹੰਮਦ ਸਾਹਿਬ ਦੇ ਜਿਹੜੇ ਨੇੜੇ ਰਹੇ ਆ ਉਹਨਾਂ ਨਾਲ ਜੋੜਦਾ ਸੈਯਦ ਉੱਚੇ।
ਅੱਛਾ ਜੀ, ਅੱਛਾ ਜੀ, ਉਹਨਾਂ ਨਾਲ ਜੀ। ਅੱਛਾ, ਹਾਂਜੀ
ਸੈਯਦ ਮੌਲੇ ਸ਼ਾਹ ਆ ਗਿਆ ਚੱਕ ਨਾਨਕੀ ਦੇ ਵਿੱਚ, ਘੁੰਮਦਾ ਫਿਰਦਾ ਆਪਣੇ, ਉਹਨੇ ਡੇਰਾ ਸੀਗਾ, ਭੀਖ ਮੰਗਦਾ ਸੀ ਜਾਂ ਕੁਛ ਕਰਦਾ ਸੀਗਾ, ਆਪਣਾ ਪ੍ਰਚਾਰ ਕਰਦਾ ਕਰਦਾ ਆ ਗਿਆ।
ਹਾਂਜੀ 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 ਹਾਂਜੀ
ਉਹਨੇ ਗੁਰੂ ਨਾਨਕ ਸਾਹਿਬ ਦੀਆਂ ਬੜੀਆਂ ਸਾਖੀਆਂ ਸੁਣੀਆਂ ਹੋਈਆਂ ਸੀ, ਬੜੀ ਬਾਣੀ ਕੰਠ ਸੀਗੀ।
ਹਾਂਜੀ,
ਤੇ ਉਹ ਆ ਕੇ ਉੱਥੇ ਜਦੋਂ ਰੁਕ ਗਿਆ, ਉਹਨੇ ਦੇਖਿਆ ਆਲੀਸ਼ਾਨ ਮਕਾਨ ਬਣ ਰਿਹਾ। ਗੁਰੂ ਨਾਨਕ ਸਾਹਿਬ ਬਾਰੇ ਸੁਣਿਆ ਸੀ, ਗੁਰੂ ਨਾਨਕ ਸਾਹਿਬ ਸਾਰੀ ਦੁਨੀਆ ਘੁੰਮੇ ਆ, ਇੰਨਾ ਸੁਣਿਆ ਸੀ ਉਹਨੇ। ਤੇ ਗੁਰੂ ਨਾਨਕ ਸਾਹਿਬ ਬਹੁਤ ਤਿਆਗੀ ਬਿਰਤੀ ਦੇ ਸੀ, ਉਹ ਦਾਸੀਆਂ ਵਾਂਗੂ ਮੱਕੇ ਮਦੀਨੇ ਤੱਕ ਵੀ ਗਏ ਆ।
ਬਿਲਕੁਲ,
ਅੱਜ ਦੀ ਸਾਡੀ ਨਵੀਂ ਖੋਜ ਤਾਂ ਉਹਨੂੰ ਰੋਮ ਤੱਕ ਕਹਿਣ ਲੱਗ ਪਈ ਆ, ਜਗਨਨਾਥਪੁਰੀ ਤੱਕ ਗਿਆ, ਸੁਮੇਰ ਪਰਬਤ ਤੱਕ ਗਏ।
ਹਾਂਜੀ,
ਵੀ ਗੁਰੂ ਨਾਨਕ ਸਾਹਿਬ ਨੇ ਆਪਣਾ ਕੁਛ ਨਹੀਂ ਬਣਾਇਆ, ਜਦੋਂ ਬਣਾਇਆ ਕਰਤਾਰਪੁਰ ਉਹ ਸੰਗਤਾਂ ਲਈ ਬਣਾਇਆ, ਖੇਤੀ ਕੀਤੀ, ਤੇ ਹੁਣ ਉਹਨੇ ਦੇਖਿਆ ਵੀ ਗੁਰੂ ਤੇਗ ਬਹਾਦਰ ਬਾਰੇ ਸੁਣਿਆ ਸੀ ਕਿ ਬੜੀ ਵੈਰਾਗੀ ਬਿਰਤੀ ਵਾਲੇ ਆ, ਤਿਆਗੀ ਬਿਰਤੀ ਵਾਲੇ ਆ। ਤੇ ਜਦੋਂ ਉਹਨੇ ਆ ਕੇ ਦੇਖਿਆ ਸ਼ਹਿਰ ਵਸ ਰਿਹਾ, ਬੜੇ ਸ਼ਾਨਦਾਰ ਮਕਾਨ ਬਣ ਰਿਹਾ, ਇੱਕ ਮਕਾਨ ਇਹੋ ਜਿਹਾ ਸ਼ਾਨਦਾਰ ਬਣ ਰਿਹਾ ਆ ਜਿੱਥੇ ਕਿਹਾ ਜਾਂਦਾ ਗੁਰੂ ਤੇਗ ਬਹਾਦਰ ਦਾ ਪਰਿਵਾਰ ਇੱਥੇ ਰਹਿਣਾ ਆ।
ਅੱਛਾ ਜੀ।
ਭੋਰਾ ਸਾਹਿਬ ਵਾਲਾ ਮਕਾਨ ਜਿੱਥੇ ਭੋਰਾ ਸਾਹਿਬ ਦੇ ਕੋਲ ਆ ਕੇ ਉੱਥੇ ਬੈਠੀ ਵੀ ਇੱਥੇ ਗੁਰੂ ਤੇਗ ਬਹਾਦਰ ਦਾ ਪਰਿਵਾਰ ਰਹੂਗਾ, ਉਹਨਾਂ ਦਾ ਪਰਿਵਾਰ ਗੁਰੂ ਤੇਗ ਬਹਾਦਰ ਜੀ ਆਪ ਰਹਿਣਗੇ, ਉਹ ਬਣ ਰਿਹਾ ਆ। ਸੰਗਤਾਂ ਦੇ ਜੁੜਨ ਲਈ ਅਸਥਾਨ ਬਣ ਰਿਹਾ ਆ, ਬੜੇ ਵਧੀਆ ਵਧੀਆ ਘਰ ਬਣ ਰਹੇ ਸਿੱਖਾਂ ਲਈ ਵੀ, ਸਰਾਵਾਂ ਬਣ ਰਹੀਆਂ ਆ, ਸੰਗਤਾਂ ਨੇ ਅਕਸਰ ਆਉਣਾ ਆ।
ਹਾਂਜੀ।
ਤੇ ਉਹਨੂੰ ਲੱਗਾ ਵੀ ਐਵੇਂ ਵੈਰਾਗੀ ਤਿਆਗੀ ਦਾ ਪ੍ਰਚਾਰ ਹੀ ਆ, ਇਹ ਤਾਂ ਗੁਰੂ ਆਪਣੇ ਲਈ ਇੱਕ ਆਲੀਸ਼ਾਨ ਮਕਾਨ ਬਣਾ ਰਿਹਾ, ਇਹ ਪ੍ਰਚਾਰ ਕੁਛ ਹੋ ਰਿਹਾ ਤੇ ਬੰਦਾ ਕੁਛ ਹੋ ਰਿਹਾ।
ਹੂੰ।
ਤੇ ਉਹਨੇ ਜਦੋਂ ਸਿੱਖ ਜਿੱਥੇ ਆ ਕੇ ਬੈਠਾ, ਉਹਨੇ ਸਿੱਖਾਂ ਨੂੰ ਸੁਣਾ ਕੇ ਵੀ ਗੱਲ ਆਖ ਦਿੱਤੀ ਕਿ ਸੁਣਿਆ ਤਾਂ ਵੈਰਾਗੀ ਤਿਆਗੀ ਸੀਗਾ, ਪਰ ਇੱਥੇ ਤਾਂ ਰਾਜ ਮਹਿਲ ਬਣ ਰਿਹਾ, ਤਾਂ ਰਾਜਿਆਂ ਦੇ ਮਹਿਲ ਵੀ ਇੱਦਾਂ ਦੇ ਨਹੀਂ ਜਿੱਦਾਂ ਦੇ ਬਣ ਰਹੇ ਹੈਗੇ ਸਾਰਾ ਕੁਛ।
ਹਾਂਜੀ।
ਤੇ ਨਾਲ ਹੀ ਉਹਨੂੰ ਗੁਰੂ ਅੰਗਦ ਦੇਵ ਜੀ ਦਾ ਸ਼ਲੋਕ ਯਾਦ ਸੀਗਾ, ਉਹਨੇ ਸ਼ਲੋਕ ਬੋਲਿਆ ਸਿੱਖ ਨੂੰ ਸੁਣਾ ਕੇ ਕਿ ਜਿੰਨੀ ਚੱਲਣ ਜਾਣਿਆ ਸੇ ਕਿਉਂ ਕਰੇ ਵਿਥਾਰ, ਚੱਲਣ ਸਾਰ ਨਾ ਜਾਣਨੀ ਕਾਜ ਸਵਾਰਨ ਹਾਰ। ਕਿ ਜਿਨ੍ਹਾਂ ਨੂੰ ਪਤਾ ਹੈ ਸੰਸਾਰ ਤੋਂ ਚਲੇ ਜਾਣਾ, ਉਹ ਬੜਾ ਵਿਸਤਾਰ ਨਹੀਂ ਕਰਦੇ ਹੁੰਦੇ, ਬਹੁਤ ਲੰਬੇ ਚੌੜੇ ਅਸਥਾਨ ਨਹੀਂ ਬਣਾਉਂਦੇ।
ਹਾਂਜੀ।
ਜਿਨ੍ਹਾਂ ਨੂੰ ਪਤਾ ਹੀ ਚਲੇ ਹੀ ਜਾਣਾ ਆ, ਦੁਬਾਰਾ ਆਉਣਾ ਨਹੀਂ। ਤੇ ਪਰ ਜਿਹੜੇ ਇਹ ਨਹੀਂ ਜਾਣਦੇ, ਇਸ ਗੱਲ ਦੀ ਸਾਰ ਨਹੀਂ ਜਾਣਦੇ ਕਿ ਚਲੇ ਜਾਣਾ ਤੇ ਦੁਬਾਰਾ ਨਹੀਂ ਆਉਣਾ, ਉਹੋ ਹੀ ਦੁਨੀਆ ਦੇ ਕਾਜ ਸਵਾਰਨ ਲਈ ਬੈਠ ਜਾਂਦੇ ਹੁੰਦੇ ਆ। ਉਹੀ ਆਪਣੇ ਲਈ ਬਹੁਤ ਵੱਡੇ ਵੱਡੇ ਸਾਰਾ ਕੁਝ ਉਸਾਰੀਆਂ ਕਰਨੀਆਂ ਸ਼ੁਰੂ ਕਰ ਦਿੰਦੇ ਆ। ਸਿੱਖ ਨੂੰ ਸੁਣਾ ਕੇ ਉਹਨੇ ਗੱਲ ਕਹੀ, ਸਿੱਖ ਨੇ ਉਹਦੀ ਗੱਲ ਸੁਣੀ, ਪੀਰ ਦੇ ਭੇਸ 'ਚ ਸੀਗਾ, ਸਾਧੂ ਦੇ ਭੇਸ 'ਚ ਸੀਗਾ, ਤੇ ਸਿੱਖ ਨੇ ਕਿਹਾ ਕੁਛ ਨਹੀਂ, ਪਰ ਗੁਰੂ ਤੇਗ ਬਹਾਦਰ ਜੀ ਨੂੰ ਆ ਕੇ ਦੱਸਿਆ।
ਜੀ।
ਸਤਿਗੁਰੂ ਨੇ ਕਿਹਾ ਉਹਨੂੰ ਸੱਦੋ, ਕੋਈ ਗੱਲ ਨਹੀਂ। ਲੰਗਰ ਹਾਲ ਬਣਿਆ ਆ, ਜੁੜਿਆ, ਲੰਗਰ ਪੱਕ ਰਿਹਾ ਆ, ਤੇ ਸਤਿਗੁਰੂ ਨੂੰ ਆਪਣੇ ਕੋਲ ਬੈਠ ਕੇ ਲੰਗਰ ਛਕਾਇਆ।
ਅੱਛਾ।
ਲੰਗਰ ਛਕਾਇਆ, ਫਿਰ ਉਹ ਕਹਿੰਦਾ ਜੀ ਥੋੜ੍ਹਾ ਲੰਗਰ ਛਕ ਲਿਆ, ਹੁਣ ਆਰਾਮ ਵੀ ਕਰਨਾ ਆ। ਸਤਿਗੁਰੂ ਨੇ ਉਹਨੂੰ ਆਰਾਮ ਕਰਨ ਲਈ ਵੀ ਥਾਂ ਦਿੱਤੀ, ਉਹਨੇ ਆਰਾਮ ਵੀ ਕੀਤਾ, ਵਧੀਆ ਥਾਂ ਦਿੱਤੀ ਆਰਾਮ ਕਰਨ ਲਈ, ਉਹਨੇ ਆਰਾਮ ਵੀ ਕੀਤਾ। ਹੁਣ ਜਦੋਂ ਲੰਗਰ ਛਕ ਕੇ ਗਿਆ, ਭੁੱਖੀ ਆ ਗਈ ਆ, ਆਰਾਮ ਕਰਨ ਲੱਗਾ, ਨੀਂਦ ਆ ਗਈ ਆ। ਸਾਡਾ ਇਤਿਹਾਸ ਕਹਿੰਦਾ ਕਿ ਉਹਨੂੰ ਨੀਂਦ ਦੇ ਵਿੱਚ ਇੱਕ ਸੁਪਨਾ ਆਇਆ,
ਅੱਛਾ ਜੀ।
ਸੁਪਨੇ 'ਚੋਂ ਮਰ ਗਿਆ ਤੇ ਮਰ ਕੇ ਉਹ ਆਪਣੇ ਬਹਿਸ਼ਤ 'ਚ ਪਹੁੰਚ ਗਿਆ। ਪੀਰ ਸੀਗਾ, ਨਾਮ ਜਪਣ ਵਾਲਾ ਸੀਗਾ। ਬਹਿਸ਼ਤ 'ਚ ਜਦੋਂ ਪਹੁੰਚ ਗਿਆ ਤੇ ਉਹਨੇ ਦੇਖਿਆ ਕਿ ਉੱਥੇ ਇੱਕ ਬੰਦੇ ਦੀ ਖਾਸ ਸੇਵਾ ਹੋ ਰਹੀ ਆ,
ਅੱਛਾ ਜੀ।
ਬਾਕੀਆਂ ਨਾਲੋਂ ਜ਼ਿਆਦਾ। ਉਹਨੂੰ ਉੱਚੇ ਥਾਂ ਤੇ ਬਿਠਾਇਆ ਗਿਆ, ਉਹਨੂੰ ਪੱਖਾ ਝੱਲਿਆ ਜਾ ਰਿਹਾ ਆ, ਉਹਦੀ ਸੇਵਾ ਜ਼ਿਆਦਾ ਹੋ ਰਹੀ ਆ। ਸੁਪਨੇ 'ਚ ਹੀ ਸਾਰਾ ਹੈ, ਸੁਪਨੇ 'ਚ ਹੀ ਆ।
ਸੁਪਨੇ ਦੀ ਗੱਲ। ਹਾਂਜੀ।
ਤੇ ਉਹਨੂੰ ਪੁੱਛਦਾ ਜਾ ਕੇ ਕਿ ਤੇਰੀ ਇੰਨੀ ਸੇਵਾ ਕਿਉਂ ਹੋ ਰਹੀ ਆ? ਕਹਿੰਦਾ ਮੇਰੀ ਸੇਵਾ ਇਸ ਕਰਕੇ ਹੋ ਰਹੀ ਆ ਕਿ ਮੈਂ ਪਿਛਲੇ ਜਨਮ 'ਚ ਸ਼ੇਰ, ਮਾਰ ਕੇ ਖਾਂਦਾ ਸੀ, ਚੰਗਾ ਕੰਮ ਕੋਈ ਨਹੀਂ ਕੀਤਾ, ਛੋਟੇ ਜਾਨਵਰ ਮਾਰ ਕੇ ਖਾ ਜਾਂਦਾ।
ਅੱਛਾ।
ਪਰ ਇੱਕ ਦਿਨ ਦੋ ਜੰਗਲ ਦੇ ਵਿੱਚ ਦੋ ਰਾਹ ਭਟਕ ਕੇ ਬੰਦੇ ਆ ਗਏ, ਮੀਂਹ ਪੈਣ ਲੱਗ ਪਿਆ, ਜੰਗਲ 'ਚ ਠੰਡ ਬੜੀ ਆ ਤੇ ਉਹਨਾਂ ਨੂੰ ਛੁਪਣ ਲਈ ਕੋਈ ਥਾਂ ਚਾਹੀਦੀ, ਤਾਂ ਮੇਰੀ ਸੁਰੰਗ ਦੇਖ ਲਈ ਤੇ ਮੇਰੀ ਸੁਰੰਗ 'ਚ ਵੜ ਗਿਆ। ਮੈਂ ਉਦੋਂ ਬਾਹਰ ਗਿਆ ਸੀ, ਉਹਨਾਂ ਕਿਹਾ ਵੀ ਆਹ ਥਾਂ ਬਣਿਆ ਬਣਾਇਆ ਮਿਲ ਗਿਆ, ਇੱਥੇ ਕਰੋ। ਕਹਿੰਦਾ ਮੈਂ ਵੜਦੇ ਦੇਖ ਲਿਆ ਸੁਰੰਗ 'ਚ, ਮੀਂਹ ਪੈਂਦਾ ਸੀ, ਮੈਂ ਉਹਦਾ ਬੁਰਾ ਹਾਲ ਵੀ ਦੇਖਿਆ, ਮੈਨੂੰ ਲੱਗਾ ਵੀ ਬੰਦੇ ਵੀ ਚੰਗੇ ਆ, ਰਾਹ ਭੁੱਲ ਗਿਆ ਤੇ ਮੇਰੀ ਹੁਣ ਜੇ ਮੇਰੇ ਕੋਲ ਆ ਗਿਆ, ਮੇਰੀ ਸੁਰੰਗ 'ਚ ਵੜ ਗਿਆ ਤੇ ਮੈਨੂੰ ਇਹਦੀ ਮਦਦ ਕਰਨੀ ਚਾਹੀਦੀ ਆ।
ਬਿਲਕੁਲ।
ਕਹਿੰਦਾ ਮੈਂ ਸਾਰੀ ਰਾਤ ਉਸ ਠੰਡ ਦੇ ਸਮੇਂ ਜਦੋਂ ਮੀਂਹ ਪੈਂਦਾ ਰਿਹਾ, ਮੈਂ ਬਾਹਰ ਬੈਠਾ ਰਿਹਾ, ਉਹ ਅੰਦਰ ਬੈਠੇ ਰਿਹਾ, ਉਹ ਨਿੱਘ 'ਚ ਰਹੇ, ਪਰ ਬਾਹਰ ਬੈਠ ਕੇ ਮੀਂਹ ਜਿਹੜਾ ਇੰਨਾ ਮੈਂ ਆਪਣੇ ਉੱਤੇ ਝੱਲਿਆ, ਠੰਡ ਝੱਲੀ ਸਾਰੀ, ਮੈਨੂੰ ਬੁਖਾਰ ਚੜ੍ਹ ਗਿਆ ਤੇ ਮੈਂ ਬਾਅਦ 'ਚ ਚੱਲ ਵਸਿਆ ਉਸ ਬੁਖਾਰ ਦੇ ਨਾਲ। ਤੇ ਉਹ ਸਵੇਰੇ ਨਿਕਲੇ ਬਾਹਰ ਤੇ ਉਹ ਤੁਰ ਗਿਆ, ਉਹਨਾਂ ਨੂੰ ਪਤਾ ਹੀ ਨਹੀਂ ਮੈਂ ਬਾਹਰ ਬੈਠਾ ਸੀਗਾ।
ਚਲੇ ਗਏ। ਹੂੰ।
ਤੇ ਕਹਿੰਦਾ ਉਸ ਬੁਖਾਰ ਨਾਲ ਜਦੋਂ ਮੈਂ ਚੱਲ ਵਸਿਆ ਤੇ ਮੇਰੀ ਉਹ ਕੁਰਬਾਨੀ ਜਿਹੜੀ ਸੀਗੀ ਉਹ ਇਸ ਦਰਗਾਹ ਦੇ ਵਿੱਚ ਗਿਣੀ ਗਈ ਕਿ ਮੈਂ ਅੱਲਾ ਦੇ, ਪ੍ਰਮਾਤਮਾ ਦੇ, ਖੁਦਾ ਦੇ ਬੰਦਿਆਂ ਨੂੰ ਬਚਾਇਆ।
ਬਚਾਇਆ।
ਜਿਹੜੀ ਉਹਦੀ, ਕਿਉਂਕਿ ਇਹ ਗੱਲ ਕਹੀ ਗਈ ਹੈ ਨਾ ਕਿ ਜੇ ਕੋਈ ਪ੍ਰਮਾਤਮਾ ਨੂੰ ਨਹੀਂ ਪਛਾਣ ਸਕਦਾ, ਪ੍ਰਮਾਤਮਾ ਦੇ ਬੰਦਿਆਂ ਦੀ ਸੇਵਾ ਕਰਦੇ, ਪ੍ਰਮਾਤਮਾ ਆਪੇ ਉੱਤੇ ਖੁਸ਼ ਹੋ ਜਾਂਦਾ।
ਬਿਲਕੁਲ।
ਫਰੀਦਾ ਖਾਲਕ ਖਲਕ ਮੈਂ ਖਲਕ ਵਸੇ ਰੱਬ ਮਾਹੇ। ਉਹ ਖਾਲਕ ਜਿਹੜਾ ਦੁਨੀਆ ਨੂੰ ਪਾਲਣਾ, ਖਲਕਤ ਦੇ ਵਿੱਚ ਵਸਦਾ, ਤੁਸੀਂ ਦੁਨੀਆ ਨਾਲ ਪਿਆਰ ਕਰੋਗੇ, ਪ੍ਰਮਾਤਮਾ ਨੇ ਤੁਹਾਡੇ ਨਾਲ ਆਪੇ ਪਿਆਰ ਕਰ ਲੈਣਾ।
ਹਾਂਜੀ।
ਤੇ ਕਹਿੰਦਾ ਮੈਂ ਅਣਜਾਣੇ 'ਚ ਹੀ ਇੰਨਾ ਪਿਆਰ ਕੀਤਾ, ਆਪਣੀ ਥਾਂ ਛੱਡ ਦਿੱਤੀ, ਆਪਣੀ ਜਾਨ ਛੱਡ ਦਿੱਤੀ ਉਹਨਾਂ ਲਈ। ਤੇ ਜਦੋਂ ਮੈਂ ਆਇਆ ਤੇ ਮੈਨੂੰ ਕਹਿੰਦੇ ਨਰਕਾਂ ਜਾਣ ਦੀ ਬਜਾਏ ਥਾਂ ਮੈਂ ਉੱਥੇ ਜਾਣਾ ਸੀ, ਮੈਨੂੰ ਸਿੱਧਾ ਹੀ ਇੱਥੇ ਬਹਿਸ਼ਤੀ 'ਚ ਲੈ ਆਇਆ। ਤੇ ਮੇਰਾ ਸਤਿਕਾਰ ਕੀਤਾ ਜਾਂਦਾ ਕਿ ਮੈਂ ਜਾਨਵਰ ਬਿਰਤੀ ਵਾਲਾ ਹੋ ਕੇ ਵੀ ਦਿਆਲੂ ਹੋ ਗਿਆ, ਸ਼ੇਰ ਹੋ ਕੇ ਵੀ ਦਿਆਲੂ ਹੋ ਗਿਆ।
ਦਿਆਲੂ ਹੋ ਗਿਆ।
ਹਾਲਾਂਕਿ ਦਿਆਲੂ ਨਹੀਂ ਹੁੰਦਾ ਹੋ ਸਕਦਾ, ਪਰ ਦਿਆਲੂ ਹੋ ਗਿਆ।
ਹਾਂਜੀ।
ਮੇਰੇ ਕਰਕੇ ਉਹਨਾਂ ਦੋਵਾਂ ਦੀ ਜਾਨ ਬਚ ਗਈ ਚੰਗੇ ਬੰਦਿਆਂ ਦੀ, ਤੇ ਮੈਨੂੰ ਇੱਥੇ ਕਹਿੰਦਾ ਦਰਗਾਹ ਦੇ ਵਿੱਚ ਢੋਈ ਮਿਲ ਗਈ ਆ ਮੇਰਾ। ਉਹ ਹੁਣ ਇੰਨਾ ਦੇਖਿਆ ਇੱਕਦਮ, ਜਦ ਉਹ ਸੁਪਨਾ ਦੇਖਿਆ, ਜਦ ਉਹਦੀ ਜਾਗ ਖੁੱਲ ਗਈ। ਹੁਣ ਜਾਗ ਖੁੱਲ ਗਈ ਆ, ਸੁਪਨਾ ਦੇਖਿਆ, ਉਹ ਵੱਖਰੇ ਵਕਤਾਂ ਦਾ ਵਿਚਿੱਤਰ ਸੁਪਨਾ ਦੇਖਿਆ ਆ। ਆ ਕੇ ਗੁਰੂ ਤੇਗ ਬਹਾਦਰ ਕੋਲ ਬੈਠਾ, ਫਿਰ ਪ੍ਰਸ਼ਾਦਾ ਪਾਣੀ ਛਕ ਲਿਆ ਸੀਗਾ, ਹੁਣ ਜਾਣਾ ਸੀ, ਆਗਿਆ ਲੈਣੀ ਸੀ। ਤੇ ਗੁਰੂ ਤੇਗ ਬਹਾਦਰ ਨੂੰ ਆਪਣਾ ਸੁਪਨਾ ਸੁਣਾਉਣ ਲੱਗ ਪਿਆ। ਸਤਿਗੁਰੂ ਜੀ ਇਹ ਕੀ ਕੌਤਕ ਆ, ਮੈਨੂੰ ਇੱਦਾਂ ਦਾ ਕਦੇ ਸੁਪਨਾ ਆਇਆ ਹੀ ਨਹੀਂ, ਮੈਂ ਤਾਂ ਆਪਣੇ ਵਿਚਾਰ ਫੁਰ ਕੀਤੇ ਹੋਏ ਆ, ਫੁਰਨਾ ਫੁਰਦਾ ਹੀ ਨਹੀਂ ਕੋਈ ਵੀ, ਸੁਪਨਾ ਕੀ ਆਉਣਾ ਆ। ਪਰ ਅੱਜ ਮੈਨੂੰ ਸੁਪਨਾ ਆ ਗਿਆ, ਤੇ ਸੁਪਨਾ ਆਇਆ ਵੀ ਬੜਾ ਲੰਬਾ ਔਰ ਮੈਨੂੰ ਸਾਰਾ ਯਾਦ ਆ। ਜਦੋਂ ਸਤਿਗੁਰੂ ਨੂੰ ਸੁਪਨਾ ਸੁਣਾਇਆ ਤੇ ਸਤਿਗੁਰੂ ਜੀ ਕਹਿੰਦੇ, ਸੈਯਦ ਮੁਹੱਲੇ ਸ਼ਾਹ, ਤੇਰੇ ਅੰਦਰ ਸਵਾਲ ਫੁਰਿਆ ਸੀ ਇੱਕ, ਇਹ ਉਹਦਾ ਜਵਾਬ ਹੈ ਸੁਪਨਾ।
ਉਹਦਾ ਹੀ ਜਵਾਬ ਹੈ।
ਉਹ ਕਹਿੰਦੇ ਉਹ ਕਿੱਦਾਂ ਜੀ? ਕਹਿੰਦੇ ਜਿੱਦਾਂ ਸ਼ੇਰ ਨੇ ਆਪਣਾ ਕਿਸੇ ਲਈ ਅਣਜਾਣੇ ਬੰਦੇ ਲਈ ਘੁਰਨਾ ਛੱਡ ਦਿੱਤਾ, ਇਹ ਜਿਹੜੀਆਂ ਥਾਵਾਂ ਸਾਰੀਆਂ ਬਣ ਰਹੀਆਂ ਅਣਜਾਣੇ ਬੰਦਿਆਂ ਲਈ ਬਣ ਰਹੀਆਂ। ਲੋਕੀ ਆਉਣ ਲੋਕੀ ਜਾਣ, ਸੰਗਤਾਂ ਆਉਣ ਸੰਗਤਾਂ ਜਾਣ, ਇਹ ਸੰਗਤਾਂ ਲਈ, ਨਾਮ ਜਪਣ ਵਾਲੇ ਲੋਕਾਂ ਦੇ ਲਈ ਇਹ ਸਥਾਨ ਬਣ ਰਿਹਾ।
ਹੋਰ ਆਉਣ ਵਾਲਿਆਂ ਲਈ।
ਉਹ ਆਉਣਗੇ, ਪ੍ਰਸ਼ਾਦਾ ਵੀ ਛਕਣਗੇ, ਉਹ ਰਹਿਣਗੇ, ਇੱਥੇ ਰਹਿਣਗੇ ਵੀ, ਇੱਥੇ ਬੈਠ ਕੇ ਪਰਮਾਤਮਾ ਦਾ ਨਾਮ ਵੀ ਜਪਣਗੇ। ਤੇ ਉਹ ਸਾਰਾ ਜਿਹੜਾ ਪੁੰਨ ਫਲ ਆ ਉਹ ਸਾਰਾ ਕੁਝ ਇਕੱਠਾ ਕਰਨ ਲਈ ਸਾਰਾ ਕੁਝ ਬਣਾਇਆ ਜਾ ਰਿਹਾ ਸੀ, ਆਪਣੇ ਲਈ ਥੋੜ੍ਹਾ ਬਣਾ ਰਿਹਾ, ਲੁਕਾਈ ਲਈ ਬਣ ਰਿਹਾ ਹੈਗਾ ਆ। ਤੇਰੇ ਸਵਾਲ ਦਾ ਤੈਨੂੰ ਜਵਾਬ ਤੇਰੇ ਸੁਪਨੇ 'ਚ ਮਿਲ ਗਿਆ ਹੈਗਾ।
ਬਿਲਕੁਲ
ਤੇ ਉਹ ਸਤਿਗੁਰੂ ਦੇ ਮੂਹਰੇ ਨਤਮਸਤਕ ਹੋਇਆ।
ਮਿਲ ਗਿਆ।
ਸਤਿਗੁਰੂ ਜੀ ਦੇ ਉੱਪਰ ਜਦੋਂ ਨਤਮਸਤਕ, ਸਤਿਗੁਰੂ ਨੂੰ ਫਿਰ ਬਾਹਰ ਤੱਕ ਛੱਡਣ ਗਏ ਆ।
ਛੱਡ।
ਪੀਰ ਸੀਗਾ, ਸਤਿਗੁਰੂ ਸਤਿਕਾਰ ਕਰਦੇ ਸੀ, ਹਰ ਧਰਮ ਦਾ ਹਰ ਮਜ਼ਹਬ ਦਾ ਗੁਰਸਿੱਖੀ ਨੇ ਸਤਿਕਾਰ ਕੀਤਾ ਆ।
ਹਾਂਜੀ। ਕੀਤਾ, ਹਾਂਜੀ।
ਜਿਹੜੇ ਵੀ ਰੂਪ 'ਚ ਕੋਈ ਆ ਗਿਆ ਸਾਰਿਆਂ ਨੂੰ ਸਤਿਕਾਰ ਕੀਤਾ ਆ। ਗੁਰੂ ਸਾਹਿਬ ਉਹਨਾਂ ਨੂੰ ਬਾਹਰ ਤੱਕ ਛੱਡਣ ਗਏ ਤੇ ਬਾਹਰ ਜਦੋਂ ਛੱਡਣ ਗਏ ਨਾ, ਬਾਹਰ ਉਹ ਰੇਤਾ ਸਿੱਟੀ ਹੋਈ ਸੀਗੀ ਬਹੁਤ ਸਾਰੀ।
ਹਾਂਜੀ।
ਜਿਹੜੀ ਰੇਤਾ ਸਿੱਟੀ ਹੋਈ ਸੀ ਉਹਦੇ ਉੱਤੇ ਬੱਚੇ ਬੈਠ ਕੇ ਆਪਣਾ ਘਰ ਬਣਾਉਣ ਡਏ। ਰੇਤਾ ਇਕੱਠੀ ਆਉਂਦੀ ਆ ਨਾ ਜਦੋਂ ਘਰ ਬਣਦੇ, ਰੇਤਾ ਆਉਂਦੀ ਆ, ਬਹੁਤ ਸਾਰੀ ਰੇਤਾ ਸੁੱਟੀ ਹੋਈ ਸੀ, ਵੱਡੇ ਸਥਾਨ ਬਣਦਾ ਸੀ।
ਹਾਂਜੀ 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 ਹਾਂਜੀ।
ਉਹ ਰੇਤਾ ਦੇ ਉੱਤੇ ਬੱਚੇ ਆ ਗਏ ਜਿਹੜੇ ਮਜ਼ਦੂਰ ਸੇਵਾ ਕਰਦੇ ਸੀ ਉਹਨਾਂ ਦੀ, ਗੁਰਸਿੱਖਾਂ ਦੇ ਬੱਚੇ, ਜਿਹੜੀ ਕਾਰ ਸੇਵਾ ਚੱਲ ਰਹੀ ਸਾਰੀ, ਉਹ ਬੱਚੇ ਰੇਤਾ ਦੇ ਉੱਤੇ ਘਰ ਬਣਾ ਰਹੇ ਆ। ਕਦੀ ਘਰ ਬਣਾ ਲੈਂਦੇ ਆ, ਕਦੀ ਢਾਹ ਦਿੰਦੇ ਆ।
ਕਦੀ ਢਾਹ ਦਿੰਦੇ।
ਉਹ ਬੜੇ ਖੁਸ਼ ਆ, ਘਰ ਬਣਾਉਂਦੇ ਵੀ ਆ, ਢਾਉਂਦੇ ਵੀ ਆ। ਤੇ ਸਤਿਗੁਰੂ ਜੀ ਉਹਨੂੰ ਫਿਰ ਸੈਯਦ ਮੌਲੇ ਸਾਹਿਬ ਨੂੰ ਸੰਬੋਧਨ ਹੋ ਕੇ ਸ਼ਬਦ ਉਚਾਰਦੇ Gurbani ਦੇ ਵਿੱਚੋਂ ਦਰਜਾ ਸ਼ਬਦ, ਸੋਰਠ ਰਾਗ 'ਚ ਸ਼ਬਦ ਆ Guru Tegh Bahadur Ji ਦਾ।
ਅੱਛਾ ਜੀ।
ਸਤਿਗੁਰੂ ਨੇ ਸ਼ਬਦ ਉਚਾਰਿਆ, ਰੇ ਨਰ ਇਹ ਸਾਚੀ ਜੀ ਧਾਰ, ਸਗਲ ਜਗਤ ਹੈ ਜੈਸੇ ਸੁਪਨਾ, ਬਿਨਸਤ ਲਗਤ ਨਾ ਬਾਰ। ਰਹਾਉ ਬਾਰੂ ਭੀਤ, ਬਾਰੂ ਰੇਤਾ, ਭੀਤ ਕੰਧ, ਬਾਰੂ ਭੀਤ ਯਾਨੀ ਕਿ ਰੇਤ ਦੇ ਕੰਧ, ਰੇਤ ਦਾ ਘਰ, ਬਾਰੂ ਭੀਤ ਬਨਾਈ ਰਚ ਪਚ, ਰਹਿਤ ਨਹੀਂ ਦਿਨ ਚਾਰ, ਤੈਸੇ ਹੀ ਇਹ ਸੁਖ ਮਾਇਆ ਕੈ ਉਰਜਿਓ ਕਹਾਂ ਗਵਾਰ। ਅਜਹੂ ਸਮਝ ਕਛ ਬਿਗਰਿਓ ਨਾਹਿਨ, ਭਜ ਲੈ ਨਾਮ ਮਰਾਰ। ਕਉ ਨਾਨਕ ਨਿਜ ਮਤ ਸਾਧਨ ਕੋ, ਭਾਖਿਓ ਤੋਹਿ ਪੁਕਾਰ। ਕਿ ਤੇਰੇ ਭਲੇ ਲਈ ਤੈਨੂੰ ਇਹ ਗੱਲ ਦੱਸ ਰਿਹਾ ਕਿ ਤੇਰਾ ਇੱਥੇ ਤਾਂ ਖਿਆਲ ਆ ਗਿਆ ਸੀ ਘਰ ਕਾਹਦੇ ਲਈ ਬਣਾਇਆ ਜਾ ਰਿਹਾ, ਅਸੀਂ ਤਾਂ ਬਣਾ ਰਹੇ ਪਰਉਪਕਾਰ ਲਈ, ਪਰ ਜਿਹੜਾ ਕੁਝ ਤੂੰ ਬਣਾ ਕੇ ਬੈਠਾ ਆ ਆਲੇ ਦੁਆਲੇ ਸਰਮਾਇਆ ਇਕੱਠਾ ਕਰਕੇ, ਉਹ ਇੱਦਾਂ ਹੀ ਆ ਜਿੱਦਾਂ ਰੇਤ ਦਾ ਘਰ ਇਹਨਾਂ ਬੱਚਿਆਂ ਨੇ ਬਣਾਇਆ ਤੇ ਢਾਹ ਤਾ ਤੇ ਢੱਠੀ ਜਾਂਦਾ, ਨਾਲ ਨਾਲ ਬਣੀ ਜਾਂਦਾ, ਨਾਲ ਨਾਲ ਢੱਠੀ ਜਾਂਦਾ।
ਹਾਂਜੀ। ਠੀਕ ਹੈ।
ਤੂੰ ਵੀ ਜਾ ਕੇ ਹੁਣ ਇਹ ਗੱਲ ਨੂੰ ਸੋਚ, ਕੁਛ ਵੀ ਸਥਿਰ ਨਹੀਂ ਹੈਗਾ, ਇਹ ਸਰੀਰ ਵੀ ਸਥਿਰ ਨਹੀਂ, ਇਹ ਰੇਤਾ ਦੇ ਘਰ ਵਾਂਗੂ ਆ ਸਰੀਰ।
ਹਾਂਜੀ।
ਇਸ ਕਰਕੇ ਜਿੰਨਾ ਨਾਮ ਜਪ ਲੈ ਓਨਾ ਚੰਗਾ ਆ। ਇਹ ਸਰਮਾਇਆ ਲੋਕਾਂ ਤੋਂ ਮੰਗ ਕੇ ਇਕੱਠਾ ਕਰਨਾ, ਪੀਰ ਦਾ ਭੇਖ ਬਣਾ ਕੇ ਇਕੱਠਾ ਕਰਨਾ, ਇਹ ਜਿਹੜਾ ਸਾਰਾ ਕੁਝ ਇਕੱਠਾ ਕਰਨਾ ਆ, ਉਹ ਆਪਣੇ ਡੇਰੇ ਆਪਣੇ ਸੁੱਖ ਲਈ ਉਸਾਰਨੇ ਉਹ ਬਾਹਲੇ ਫਾਇਦੇਮੰਦ ਨਹੀਂ।
ਸਹੀ ਗੱਲ।
ਇਸ ਕਰਕੇ ਤੂੰ ਜਿਹੜਾ ਸਵਾਲ ਸਾਡੇ ਤੇ ਕੀਤਾ ਸੀ, ਆਪਣੇ ਆਪ ਤੇ ਉਹ ਸਵਾਲ ਜਿਹੜਾ ਖਿਆਲ ਸਾਡੇ ਲਈ ਆਇਆ ਸੀ ਨਾ, ਆਪਣੇ ਆਪ ਨੂੰ ਵੀ ਉਹ ਸਵਾਲ ਕਰੀਂ ਤੇ ਜਾ ਕੇ ਆਪਣੇ ਜੀਵਨ ਨੂੰ ਸਾਧਨਾ ਦੀ ਗੱਲ ਕਰੀਂ। ਸੋ ਸਤਿਗੁਰੂ ਨੇ ਸ਼ਬਦ ਨੂੰ ਸੈਯਦ ਮੌਲੇ ਸ਼ਾਹ ਦੇ ਸੰਬੋਧਨ ਹੋ ਕੇ ਉਚਾਰਿਆ।
ਸੋ ਸਾਧ ਸੰਗਤ ਜੀ, ਦੇਖ ਲਓ ਮਹਾਰਾਜ ਨੇ ਕਿਸ ਤਰ੍ਹਾਂ ਉਸ ਪੀਰ ਪੈਗੰਬਰ ਨੂੰ ਖਾਣਾ ਦਿੱਤਾ ਔਰ ਫਿਰ ਉਹਨਾਂ ਨੂੰ ਨੀਂਦ ਵੀ ਆ ਗਈ ਔਰ ਸੁਪਨੇ ਦੇ ਵਿੱਚ ਜਾ ਕੇ ਉਹਨਾਂ ਨੂੰ ਸਮਝਾਇਆ ਕਿ ਦੇਖੋ, ਅਸੀਂ ਜੋ ਬਣਾ ਰਹੇ ਹਾਂ ਉਹ ਤਾਂ ਅਸੀਂ ਆਉਣ ਵਾਲੀਆਂ ਪੀੜ੍ਹੀਆਂ ਲਈ ਬਣਾ ਰਹੇ ਹਾਂ, ਪਰ ਤੂੰ ਜੋ ਬਣਾ ਰਿਹਾ ਆ ਤੂੰ ਤਾਂ ਆਪਣੇ ਲਈ ਕਰ ਰਿਹਾ ਆ। ਸੋ ਭਾਈ ਸਾਹਿਬ, ਉਸ ਤੋਂ ਅੱਗੇ ਫਿਰ ਉਹਨਾਂ ਨੂੰ ਤਾਂ ਤੋਰ ਦਿੱਤਾ, ਫਿਰ ਮਹਾਰਾਜ ਨੇ ਅੱਗੇ ਹੋਰ
ਸਤਿਗੁਰੂ ਜੀ ਅਨੰਦਪੁਰ 'ਚ ਚੱਕ ਨਾਨਕੀ, ਅਨੰਦਪੁਰ ਅੱਜ ਦਾ ਮੈਂ ਸ਼ਬਦ ਵਰਤਿਆ, ਚੱਕ ਨਾਨਕੀ ਨਗਰ ਵਸ ਰਿਹਾ ਆ।
ਜੀ ਹਾਂਜੀ।
ਤੇ ਗੁਰੂ ਸਾਹਿਬ ਉਸ ਇਲਾਕੇ ਦੇ ਵਿੱਚ ਪ੍ਰਚਾਰ ਫੇਰੀ ਲਈ ਹੁਣ ਨਿਕਲਦੇ ਨਾਲ ਨਾਲ ਉਸ ਇਲਾਕੇ ਚ ਆਲੇ ਦੁਆਲੇ ਕੀਰਤਪੁਰ ਤੋਂ ਅੱਗੇ ਵਾਲੇ ਪਾਸੇ ਵੱਲ ਨੂੰ, ਜਿਹੜਾ ਪਹਾੜੀ ਰਾਜਿਆਂ ਦੇ ਸਥਾਨ ਆ, ਪਹਾੜੀ ਰਾਜਿਆਂ ਕੋਲ ਉਹਨਾਂ ਦੇ ਵਿੱਚ ਬੈਠਦੇ ਆ, ਕਿਉਂਕਿ ਉਸ ਇਲਾਕੇ 'ਚ ਰਹਿਣਾ ਹੈ, ਉਸ ਇਲਾਕੇ 'ਚ ਨਗਰ ਵਸਾਉਣਾ ਆ।
ਅੱਛਾ ਜੀ। ਬਿਲਕੁਲ।
ਉਹਨਾਂ ਦੇ ਮਨਾਂ ਦੇ ਵਿੱਚ ਸਾਰੇ ਜਿੰਨੇ ਰਾਜੇ ਸੀ, ਮੁਗਲ ਹਕੂਮਤ ਦੀ ਬੜੀ ਦਹਿਸ਼ਤ ਸੀ, ਬੜਾ ਡਰ ਸੀਗਾ। ਔਰ ਗੁਰੂ ਤੇਗ ਬਹਾਦਰ ਤੁਸੀਂ ਜੀਵਨ ਦੇਖੋਗੇ ਨਾ, ਉਹਨਾਂ ਦੀ ਸਾਰੀ ਬਾਣੀ ਵੀ ਦੇਖੋਗੇ ਤੇ ਇਹਨਾਂ ਲੋਕਾਂ ਦਾ ਡਰ ਕੱਢਣ ਲਈ ਬਾਣੀ ਆ ਸਾਰੀ ਦੀ ਸਾਰੀ। ਔਰ ਜਿੰਨੀਆਂ ਤਸ਼ਬੀਹਾਂ ਗੁਰੂ ਨਾਨਕ ਸਾਹਿਬ ਨੇ ਤਾਂ ਆਪਣੀਆਂ ਵੇਲੇ ਆਪਣੀ ਤਰ੍ਹਾਂ ਦੀਆਂ ਵਰਤੀਆਂ, ਜਿੰਨੀਆਂ ਗੁਰੂ ਤੇਗ ਬਹਾਦਰ ਜੀ ਨੇ ਵਰਤੀਆਂ ਬਾਣੀ 'ਚ, ਉਹ ਸਾਰੀ ਦੀਆਂ ਸਾਰੀਆਂ ਹਿੰਦੂ ਗ੍ਰੰਥਾਂ ਦੇ ਵਿੱਚੋਂ ਆ।
ਅੱਛਾ ਜੀ।
ਤੇ ਜਿਹੜੀ ਸਾਰੀ ਦੀ ਸਾਰੀ ਬਾਣੀ ਦੀ ਬੋਲੀ ਆ, ਉਹ ਪੰਜਾਬੀ ਨਹੀਂ ਗੀ।
ਨਹੀਂ, ਉਹ ਤਾਂ ਮਿਕਸ ਹੈ ਨਾ ਸੰਸਕ੍ਰਿਤ ਵੀ ਆ।
ਗੁਰੂ ਤੇਗ ਬਹਾਦਰ ਜੀ ਦੀ ਬਾਣੀ ਸਾਰੀ ਹਿੰਦਕੀ ਆ, ਹਿੰਦਕੀ ਆ।
ਹਾਂਜੀ। ਹਿੰਦਕੀ, ਅੱਛਾ।
ਉਹਦੇ 'ਚ ਪਹਾੜੀ ਸ਼ਬਦ ਬੜੇ ਆ, ਉਹਦੇ 'ਚ ਸੰਸਕ੍ਰਿਤ ਸ਼ਬਦ ਬੜੇ ਆ, ਉਹਦੇ 'ਚ ਹਿੰਦਕੀ ਦੇ ਸ਼ਬਦ ਬੜੇ ਆ। ਹਿੰਦੀ ਬੋਲੀ ਜਿਹੜੀ ਸਾਂਝੀ ਬੋਲੀ ਬੋਲੀ ਜਾਂਦੀ ਸੀ, ਉਹਨੂੰ ਆਪਾਂ ਹਿੰਦਕੀ ਕਹਿ ਲੈਂਦੇ ਸੀ, ਹਿੰਦੀ ਬੋਲੀ ਦੇ ਜ਼ਿਆਦਾ ਸ਼ਬਦ ਆ।
ਹਾਂਜੀ, ਹਿੰਦਕੀ ਕਹਿੰਦੇ। ਹਾਂਜੀ।
ਸੋ ਇਹਨਾਂ ਪਹਾੜ ਦੇ ਇਲਾਕਿਆਂ 'ਚ ਸਾਰੇ ਬੰਨੇ Guru Tegh Bahadur Ji ਘੁੰਮੇ, ਇੱਕ ਰਿਆਸਤ ਤੋਂ ਦੂਜੀ ਰਿਆਸਤ, ਦੂਜੀ ਰਿਆਸਤ ਤੋਂ ਤੀਜੀ ਰਿਆਸਤ, ਤੀਜੀ ਰਿਆਸਤ ਤੋਂ ਚੌਥੀ ਰਿਆਸਤ, ਨਿੱਕੀਆਂ ਨਿੱਕੀਆਂ ਰਿਆਸਤਾਂ ਸੀਗੀਆਂ, ਕੋਈ ਇੱਕ ਪਿੰਡ ਦੀ, ਕੋਈ ਦੋ ਪਿੰਡ ਦੀ, ਕੋਈ ਚਾਰ ਪਿੰਡ ਦੀ, ਕੋਈ ਛੇ ਪਿੰਡ ਦੀ, ਕੋਈ ਅੱਠ ਪਿੰਡ ਦੀ। ਉਹਨਾਂ 'ਚ ਕਹਲੂਰੀਆ ਰਿਆਸਤ ਵੱਡੀ ਸੀਗੀ, ਜਿਹਦੇ ਕੋਲੋਂ ਮੱਖ ਵਾਲਾ ਪਿੰਡ ਸਤਿਗੁਰ ਨੇ ਮੁੱਲ ਲਿਆ ਸੀਗਾ।
ਭਾਜੀ, ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਕਿ ਉਹਨਾਂ ਨੇ ਪਹਿਲਾਂ ਮਹਾਰਾਜ ਨੂੰ ਦੱਸਿਆ ਸੀਗਾ ਕਿ ਬਈ ਉਹ ਰਾਖਸ਼ ਉੱਥੇ ਰਹਿੰਦਾ ਆ, ਬਈ ਉਹ ਪਰੇਸ਼ਾਨ ਕਰਦਾ ਸਾਰਿਆਂ ਨੂੰ।
ਜੀ ਜੀ।
ਪਰ ਜਦੋਂ Guru Tegh Bahadur Ji ਮਹਾਰਾਜ ਉੱਥੇ ਚਲੇ ਗਏ, ਉਹਨਾਂ ਨੇ ਸ਼ਹਿਰ ਵੀ ਵਸਾ ਲਿਆ, ਫਿਰ ਉਹਨੇ ਪ੍ਰੋਬਲਮ ਨਹੀਂ ਕ੍ਰੀਏਟ ਕੀਤੀਆਂ?
ਇੱਕ ਗੱਲ ਬਿਲਕੁਲ ਸਮਝ ਲਓ, ਇਹ ਜਿਹੜੀ ਭਾਵਨਾ ਸਾਰੇ ਅੰਦਰਲੇ ਤੁਹਾਡੇ ਮਨ ਦੀ ਅਵਸਥਾ ਦੀ ਆ।
ਜੀ।
Gurbani ਨੇ ਇਹਨੂੰ ਇੱਦਾਂ ਹੀ ਕਿਹਾ ਆ, ਜੋ ਬ੍ਰਹਮੰਡੇ ਸੋਈ ਪਿੰਡੇ। ਜਿਹੜੇ ਤੁਹਾਡੇ ਸਰੀਰ ਦੇ ਅੰਦਰ ਤੁਹਾਡੇ ਵਿਚਾਰ ਬਣ ਗਏ, ਵਹਿਮ ਬਣ ਗਏ, ਉਹੋ ਜਿਹਾ ਬ੍ਰਹਿਮੰਡ ਤੁਸੀਂ ਬਾਹਰ ਉਸਾਰ ਲੈਣਾ ਆ, ਇੱਦਾਂ ਦਾ ਹੋਣਾ ਜਾਣੀ ਸਾਰੀ।
ਬਿਲਕੁਲ ਬਿਲਕੁਲ।
ਔਰ Gurbani ਨੇ ਵਾਰ-ਵਾਰ ਗੱਲ ਸਮਝਾਈ ਆ। ਸ਼ਬਦ ਆਪਾਂ ਵਰਤਦੇ ਆ ਭੂਤ ਪ੍ਰੇਤ, ਦੋ ਹੀ ਸ਼ਬਦ ਵਰਤਦੇ ਆ ਨਾ ਆਮ ਤੌਰ ਤੇ, ਤੀਜਾ ਤਾਂ ਕੋਈ ਨਹੀਂ ਵਰਤਦੇ ਨਾ, ਭੂਤ ਪ੍ਰੇਤ।
ਪ੍ਰੇਤ, ਹਾਂਜੀ। ਦੋ ਹੀ ਵਰਤਦੇ, ਹਾਂਜੀ ਹਾਂਜੀ ਹਾਂਜੀ। ਪ੍ਰੇਤ,
ਹੁਣ ਇਹ ਸ਼ਬਦ ਦਾ ਥੋੜ੍ਹਾ ਉਚਾਰਨ ਸਮਝ ਲਈਏ। ਔਰ ਤੁਸੀਂ ਬੜਾ ਵਧੀਆ ਸਵਾਲ ਕਰ ਲਿਆ, ਇਹ ਕਰਨਾ ਹੀ ਬਣਦਾ ਸੀ।
ਹਾਂਜੀ
ਭੂਤ ਆਪਾਂ ਲੰਘੇ ਹੋਏ ਟਾਈਮ ਨੂੰ ਕਹਿੰਦੇ ਆ,
ਹਾਂਜੀ, ਭੂਤਕਾਲ ਜਿੱਦਾਂ।
ਭੂਤਕਾਲ।
ਹਾਂਜੀ।
ਤੇ ਜਿਹੜਾ ਆਉਣ ਵਾਲਾ ਟਾਈਮ ਹੁੰਦਾ ਆ, ਉਹਨੂੰ ਆਪਾਂ ਭਵਿੱਖ ਵੀ ਕਹਿ ਦਿੰਦੇ ਆ, ਪਰ ਉਹਨੂੰ ਪ੍ਰੇਤਕਾਲ ਵੀ ਕਹਿ ਦਿੰਦੇ ਆ।
ਭਵਿੱਖ, ਹਾਂਜੀ।
ਪੁਰਾਣਾ ਸ਼ਬਦ ਸਾਡਾ ਪ੍ਰੇਤਕਾਲ ਹੁੰਦਾ ਸੀਗਾ, ਜਿਹੜਾ ਸਾਡੀ ਪਹੁੰਚ ਤੋਂ ਪਰੇ ਆ, ਜਿਹੜਾ ਸਾਡੀ ਪਹੁੰਚ ਤੋਂ ਪਰੇ ਆ ਪ੍ਰੇਤ।
ਪ੍ਰੇਤਕਾਲ ਵੀ ਕਹਿੰਦੇ। ਅੱਛਾ ਜੀ। ਜੀ। ਪ੍ਰੇਤ।
ਹੁਣ ਦਾ ਸਮਾਂ ਨਹੀਂ, ਜਿਹੜਾ ਹੁਣ ਦਾ ਸਮਾਂ ਹੈ ਵਰਤਮਾਨ ਆ, ਜਿਹਦੇ 'ਚ ਆਪਾਂ ਵਿਚਰ ਰਹੇ ਆ।
ਵਰਤਮਾਨ, ਹਾਂਜੀ।
ਜਿਹੜਾ ਸਮਾਂ ਲੰਘ ਗਿਆ ਆ ਉਹ ਭੂਤ ਆ, ਜਿਹੜਾ ਮਰ ਗਿਆ ਉਹ ਭੂਤ ਹੋ ਗਿਆ।
ਉਹ ਭੂਤ, ਸਹੀ। ਹਾਂਜੀ।
ਪਰ ਜਿਹੜਾ ਅਜੇ ਆਉਣਾ ਆ ਸਮਾਂ, ਉਹ ਸਾਡੇ ਤੋਂ ਪਰੇ ਆ, ਜੇ ਦੂਰ ਆ, ਉਹ ਪ੍ਰੇਤ ਆ।
ਉਹ ਪ੍ਰੇਤ।
ਸੋ ਜਿਹੜੇ ਨਾਂ ਆ ਇਹਨਾਂ ਅਦ੍ਰਿਸ਼ਟ ਚੀਜ਼ਾਂ ਦੇ, ਜਿਹੜੀਆਂ ਸੂਖਮ ਚੀਜ਼ਾਂ ਆਪਾਂ ਕਹਿ ਦਿੰਦੇ, ਉਹ ਨਾਂ ਹੈਗੇ ਇੱਕ ਭੂਤ ਆ, ਇੱਕ ਪ੍ਰੇਤ ਆ, ਇੱਕ ਲੰਘ ਚੁੱਕਾ ਆ, ਇੱਕ ਅਜੇ ਆਉਣਾ ਆ, ਦੋਨੇ ਉਹ ਆ। ਤੇ ਸਤਿਗੁਰ ਨੇ ਵਾਰ-ਵਾਰ ਇਹ ਗੱਲ ਸਮਝਾਈ ਆ ਸਾਨੂੰ ਕਿ ਜੇ ਤੁਸੀਂ ਸੁਖੀ ਰਹਿਣਾ, ਤੁਸੀਂ ਬੀਤੇ ਸਮੇਂ ਦੀਆਂ ਸੋਚਾਂ ਚੋਂ ਵੀ ਆਪਣੇ ਆਪ ਨੂੰ ਕੱਢਣਾ ਆ ਤੇ ਆਉਣ ਵਾਲਾ ਸਮਾਂ ਜਿਹੜਾ ਉਹ ਤੋਂ ਵੀ ਆਪਣੇ ਆਪ ਨੂੰ ਕੱਢਣਾ, ਵਰਤਮਾਨ ਦੇ ਵਿੱਚ ਰਹਿਣਾ ਆ।
ਪਰੇ ਰੱਖੋ। ਜੋ ਆਊਗਾ ਦੇਖ ਲਾਂਗੇ।
ਭੂਤ ਤੇ ਪ੍ਰੇਤ ਦੋਵਾਂ ਤੋਂ, ਆਉਣ ਵਾਲੇ ਸਮੇਂ ਤੋਂ ਵੀ ਤੇ ਜਿਹੜਾ ਬੀਤ ਚੁੱਕਾ ਉਹਨਾਂ ਤੋਂ ਬਚਣਾ ਹੈਗਾ। ਸੋ ਭੂਤ ਪ੍ਰੇਤ ਨੂੰ ਇਦਾਂ ਲਈਏ ਆਪਾਂ ਇਸ ਅੰਦਾਜ਼ ਦੇ ਵਿੱਚ, ਜੋ ਵਰਤਮਾਨ 'ਚ ਟਿਕਣਾ, ਤੇ ਵਰਤਮਾਨ 'ਚ ਟਿਕਣ ਦਾ ਜਿਹੜਾ ਤਰੀਕਾ ਕੀ ਆ, ਤੁਹਾਡਾ ਧਿਆਨ ਇਕਾਗਰ ਹੋਣਾ ਚਾਹੀਦਾ।
ਬਿਲਕੁਲ ਬਿਲਕੁਲ।
ਕਈ ਵਾਰੀ ਆਪਾਂ ਗੱਲਬਾਤ ਕਰਦੇ ਹਾਂ, ਆਪਾਂ ਗੱਲਬਾਤ ਕਹਿੰਦੇ ਹਾਂ, ਤੁਸੀਂ ਮੈਨੂੰ ਸਵਾਲ ਕਰ ਦਿੱਤਾ ਤੇ ਮੇਰਾ ਧਿਆਨ ਕਿਤੇ ਹੋਇਆ ਤੇ ਮੈਨੂੰ ਗੱਲ ਨਾ ਸਮਝੇ ਤੇ ਮੈਂ ਕਹਿਣਾ ਮੇਰਾ ਧਿਆਨ ਇੱਥੇ ਨਹੀਂ ਸੀਗਾ, ਦੁਬਾਰਾ ਕਿਹਾ ਜੀ।
ਹਾਂਜੀ, ਨਹੀਂ ਸੀਗਾ। ਹਾਂ ਹਾਂਜੀ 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 ਹਾਂਜੀ।
ਇੱਦਾਂ ਹੋਣੀ ਨਾ। ਆਮ ਤੌਰ 'ਤੇ ਟੈਲੀਵਿਜ਼ਨਾਂ ਦੇ ਪ੍ਰੋਗਰਾਮ ਦੇਖਣ ਲੱਗੇ ਸਾਡਾ ਧਿਆਨ ਆ ਜਾਂਦਾ, ਸਾਨੂੰ ਗੱਲ ਦੀ ਸਮਝ ਹੀ ਨਹੀਂ ਆਉਂਦੀ। ਫਿਰ ਅਸੀਂ ਕਹਿੰਦੇ ਜਾਂ ਟੈਲੀਵਿਜ਼ਨ ਪਿੱਛੇ ਕਰੀਏ ਜੇ ਕਰ ਸਕਦੇ ਹੋਏ, ਜਾਂ ਇਹ ਪ੍ਰੋਗਰਾਮ ਥੋੜ੍ਹਾ ਰਿਵਾਈਂਡ ਕਰਕੇ ਦੁਬਾਰਾ ਦੇਖ ਲਈਏ, ਜਾਂ ਜੇ ਗੱਲ ਇੱਕ ਵਾਰੀ ਲੰਘ ਗਈ ਸਾਨੂੰ ਗਾਂਹ ਦੀ ਗੱਲ ਦਾ ਵੀ ਮਜ਼ਾ ਨਹੀਂ ਆਉਣਾ।
ਬਿਲਕੁਲ ਬਿਲਕੁਲ।
ਸੋ ਸਾਰੇ ਦਾ ਸਾਰਾ ਆਨੰਦ ਕਿੱਥੇ ਆ ਰਿਹਾ ਆ? ਤੁਹਾਡੇ ਧਿਆਨ 'ਚ।
ਧਿਆਨ 'ਚ।
ਬੇਸ਼ੱਕ ਇਸ ਦੀ ਗੱਲ ਵੀ ਸੁਣ ਰਹੇ ਹੋਵੋਗੇ, ਜਿੱਥੇ ਤੁਸੀਂ ਧਿਆਨ ਦਿੱਤਾ ਉੱਥੇ ਆਨੰਦ ਆ। ਔਰ ਵੱਡੇ ਤੋਂ ਵੱਡਾ ਆਨੰਦ ਜਿਹੜਾ ਦੁਨੀਆ ਦੇ ਜਿਹਨੂੰ ਮੰਨਿਆ ਗਿਆ ਆ, ਉੱਥੇ ਤੁਹਾਡੇ ਪੰਜ ਗਿਆਨ ਇੰਦਰੀ ਇਕੱਠੇ ਹੁੰਦੇ ਆ। ਪੰਜ ਗਿਆਨ ਇੰਦਰੀ ਇਕੱਠੇ ਧਿਆਨ ਤੇ ਵੀ ਹੁੰਦੇ ਆ ਜਦੋਂ ਤੁਸੀਂ ਧਿਆਨ ਟਿਕਾਉਂਦੇ ਆ, ਸਿਮਰਨ ਉੱਥੇ ਵੀ ਹੁੰਦੇ ਆ। ਸੋ ਸਤਿਗੁਰ ਨੇ ਭੂਤ ਤੋਂ ਪ੍ਰੇਤ ਤੋਂ ਬਚਣ ਦੀ ਗੱਲ ਕੀਤੀ। ਧਰਮ ਸਾਰੇ ਇਹੀ ਗੱਲ ਕਹਿੰਦੇ ਆ,
ਹਾਂਜੀ,
ਨਾ ਬੀਤੇ ਵੱਲ ਧਿਆਨ ਦੇਣਾ ਆ, ਨਾ ਆਉਣ ਵਾਲੇ ਸਮੇਂ ਦਾ ਫਿਕਰ ਕਰਨਾ ਆ। ਦੋਨਾਂ ਗੱਲ ਜਿੱਥੇ ਤੁਸੀਂ ਵਰਤਮਾਨ ਹੈਗੇ ਆ, ਜੋ ਬੀਤ ਗਿਆ ਉਹ ਬੀਤ ਗਿਆ, ਤੁਸੀਂ ਉਹਨੂੰ ਬਦਲ ਨਹੀਂ ਸਕਦੇ। ਇਸ ਕਰਕੇ ਉਹਦਾ ਫਿਕਰ ਬੰਦ ਕਰ ਦਿਓ ਜੋ ਬੀਤ ਗਿਆ।
ਨਹੀਂ ਬਦਲਦਾ।
ਜੋ ਆਉਣ ਵਾਲਾ ਆ ਉਹ ਅਜੇ ਆਇਆ ਨਹੀਂ ਤੁਹਾਡੇ ਨੇੜੇ, ਉਹਦਾ ਤੁਸੀਂ ਡਰ ਨਾ ਮੰਨੋ ਕੋਈ ਵੀ। ਤੁਸੀਂ ਵਰਤਮਾਨ 'ਚ ਟਿਕ ਜਾਓ ਤੇ ਵਰਤਮਾਨ 'ਚ ਟਿਕ ਜਾਓਗੇ ਤੇ ਫਿਰ ਤੁਸੀਂ ਪੌਂ 12, ਜੇ ਤੁਹਾਡਾ ਵਰਤਮਾਨ ਖੁਸ਼ ਆ, ਆਉਣ ਵਾਲਾ ਸਮਾਂ ਜ਼ਰੂਰ ਖੁਸ਼ ਦਾ ਹੋਊਗਾ। ਕਿਸੇ ਕੌਮ ਨੇ ਆਪਣਾ ਭਵਿੱਖ ਵਧੀਆ ਬਣਾਉਣਾ ਹੈ, ਉਹਨੂੰ ਆਪਣਾ ਵਰਤਮਾਨ ਸਵਾਰ ਲੈਣਾ ਚਾਹੀਦਾ। ਕਿਸੇ ਮਨੁੱਖ ਨੇ ਆਪਣਾ ਭਵਿੱਖ ਵਧੀਆ ਬਣਾਉਣਾ, ਉਹਨੂੰ ਆਪਣਾ ਵਰਤਮਾਨ ਸਵਾਰ ਲੈਣਾ ਚਾਹੀਦਾ। ਜੇ ਵਰਤਮਾਨ ਸਵਾਰ ਲਿਆ, ਤੁਹਾਡਾ ਆਉਣ ਵਾਲਾ ਭਵਿੱਖ ਵਧੀਆ ਹੋਊਗਾ।
ਸੋ ਤੁਹਾਡੇ ਇਸ ਹੀ ਨੋਟ ਤੇ ਭਾਜੀ ਅੱਜ ਦਾ ਪ੍ਰੋਗਰਾਮ ਆਪਾਂ ਇੱਥੇ ਹੀ ਸਮਾਪਤ ਕਰਦੇ ਹਾਂ। ਔਰ ਸਾਧ ਸੰਗਤ ਜੀ, ਜਿੱਦਾਂ ਭਾਈ ਸਾਹਿਬ ਨੇ ਦੱਸਿਆ ਕਿ ਭੂਤ ਤੇ ਪ੍ਰੇਤ, ਇਹ ਭੂਤਕਾਲ ਅਤੇ ਭਵਿੱਖਕਾਲ ਦੀ ਗੱਲ ਹੋ ਰਹੀ ਆ। ਔਰ ਗੁਰੂ ਸਾਹਿਬਾਂ ਨੇ ਵੀ ਇਹੀ ਕਿਹਾ, ਭੂਤ ਪ੍ਰੇਤ ਤੋਂ ਪਰੇ ਰਹੋ। ਭੂਤਕਾਲ ਬੀਤਿਆ ਹੋਇਆ ਸਮਾਂ ਉਹ ਲੰਘ ਚੁੱਕਾ, ਉਹਨੂੰ ਅਸੀਂ ਵਾਪਸ ਨਹੀਂ ਲਿਆ ਸਕਦੇ। ਔਰ ਆਉਣ ਵਾਲੇ ਸਮੇਂ ਨੂੰ ਅਸੀਂ ਆਪਣੇ ਵਰਤਮਾਨ ਦੇ ਵਿੱਚ ਰਹਿ ਕੇ ਹੀ ਸੁਧਾਰ ਸਕਦੇ ਹਾਂ। ਵਰਤਮਾਨ ਵਿੱਚ ਅਸੀਂ ਅੱਛੇ ਅੱਛੇ ਕੰਮ ਕਰੀਏ ਤਾਂ ਸਾਡਾ ਭਵਿੱਖ ਆਪੇ ਹੀ ਅੱਛਾ ਹੋ ਜਾਣਾ। ਸੋ ਇੱਥੇ ਹੀ ਇਸ ਪ੍ਰੋਗਰਾਮ ਦੀ ਸਮਾਪਤੀ ਕਰਦੇ ਹਾਂ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।